ਅੱਜ ਇਹਨਾਂ ਨੂੰ ਵਿਕਾਸ ਦਾ ਚੇਤਾ ਆ ਗਿਆ। 3.5 ਸਾਲ ਕਿੱਥੇ ਇਹਨਾਂ ਦਾ ਵਿਕਾਸ ਆ? ਇਹ ਕਰਕੇ ਮੇਰੀਆਂ ਭੈਣਾਂ ਤਗੜੀਆਂ ਹੋਵੋ, ਅਸਲੀ ਪੰਥ ਨੂੰ ਦਾ ਸਾਥ ਦਿਓ। ਇਹ ਨਕਲੀ ਨਕਲੀ ਪੰਥ ਆਪਾਂ ਬਹੁਤ ਵੇਖ ਲਿਆ, 25 ਸਾਲ ਤੋਂ ਨਕਲੀ ਪੰਥ ਦੇ ਨਾਲ ਚੱਲਣ ਡਏ ਆ। ਐਰਕਾਂ ਆਪਾਂ ਅਸਲੀ ਪੰਥ ਦਾ ਸਾਥ ਦਈਏ ਤਾਂ ਆਪਾਂ ਆਪਣੀ ਨੌਜਵਾਨੀ ਤੇ ਪੰਜਾਬ ਨੂੰ ਬਚਾਈਏ।
ਲੋਕਾਂ ਦਾ ਰੁਝਾਨ ਦੇਖੋ, ਜਿੰਨਾ ਸੋਚਿਆ ਸੀ ਉਸ ਤੋਂ ਕਈ ਗੁਣਾ ਉੱਪਰ ਉਤਸ਼ਾਹ ਮਿਲਦਾ ਪਿਆ। ਮਤਲਬ ਜਿੱਥੇ ਜਾਓ ਸੰਗਤਾਂ ਬਹੁਤ ਜ਼ਿਆਦਾ ਪਿਆਰ ਕਰਦੀਆਂ ਪਈਆਂ, ਸੰਗਤਾਂ ਆਪ ਹੀ ਹੁੰਮ ਹੁਮਾ ਕੇ ਆ ਰਹੀਆਂ, ਮਤਲਬ ਕਿਸੇ ਨੂੰ ਸੱਦਾ ਦੇਣ ਦੀ ਲੋੜ ਹੀ ਨਹੀਂ ਪੈਂਦੀ ਵੀ ਇੰਨਾ ਪਿਆਰ ਦਿੰਦੇ ਵੇ।
ਅੱਜ ਦਿਖਾਈ ਦੇ ਰਿਹਾ ਕਿ ਸਿੱਖਾਂ ਦਾ ਰਾਜ ਲਿਆਉਣਾ ਆ, ਆਪਾਂ ਬਾਲਟੀ ਨੂੰ ਵੋਟਾਂ ਪਾ ਕੇ ਜਿਤਾਉਣਾ ਆ। ਪਰ ਪਿਛਲੀਆਂ ਸਰਕਾਰਾਂ ਨੇ ਵਾਅਦੇ ਬੜੇ ਕੀਤੇ, ਪਰ ਕੋਈ ਵਾਅਦਾ ਨਹੀਂ ਪੂਰਾ ਹੋਇਆ। ਪੰਜਾਬ ਦੇ ਵਿੱਚ ਇੰਨਾ ਕੁਛ, ਇੰਨਾ ਨਰਕ ਪੈ ਚੁੱਕਾ ਆ।
ਤੇ ਜਿਹੜੀ ਗੱਲ ਹਵਾ ਦੀ ਹੁੰਦੀ ਆ ਵੀ ਹਵਾ ਦਾ ਫਿਕਰ ਤਾਂ ਪਤੰਗਾਂ ਨੂੰ ਹੁੰਦਾ, ਬਾਜਾਂ ਨੂੰ ਥੋੜੀ ਹੁੰਦਾ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ। ਤਾਂ ਖਾਲਸਾ ਨੂੰ ਕੋਈ ਫਰਕ ਨਹੀਂ ਹਵਾ ਦਾ। ਇਹ ਤਾਂ ਦੂਜੀਆਂ ਪਾਰਟੀਆਂ ਵਾਲੇ ਸੋਚਣ ਵੀ ਕਿਹਦੇ ਨਾਲ ਚੱਲ ਰਹੀ ਆ ਤੇ ਕਿਵੇਂ ਚੱਲ ਰਹੀ ਆ। ਖਾਲਸਾ ਤਾਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਆ।
ਸਾਰੇ ਤੁਹਾਡੇ ਇਕੱਠੇ ਹੋ ਗਏ ਨੇ। ਇਹ ਜੇ ਆਪਾਂ ਇਸ ਤਰ੍ਹਾਂ ਹੀ ਇਕੱਠੇ ਹੋ ਕੇ ਚੱਲਾਂਗੇ 27 ਵੀ, ਤੇ ਬਹੁਤ ਜਲਦੀ ਆਪਾਂ ਕੰਪਲੀਟ ਵੀ ਕਰ ਲਾਂਗੇ 27 ਵੀ, ਜੇ ਇਕੱਠੇ ਹੋ ਕੇ ਚੱਲਾਂਗੇ ਫੇਰ, ਇਕੱਲੇ ਇਕੱਲੇ ਨਹੀਂ।
ਆਮ ਆਦਮੀ ਪਾਰਟੀ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ ਤੁਸੀਂ ਇਸ ਵਾਰ?
ਆਮ ਆਦਮੀ ਪਾਰਟੀ ਸੰਗਤ ਨੇ ਵੇਖਿਆ ਹੀ ਆ ਕੀ 3.5 ਸਾਲਾਂ ਚ ਉਹਨਾਂ ਨੇ ਕੀ ਵਿਕਾਸ ਕੀਤਾ। ਹੁਣ ਇਹ ਤਰਨ ਤਾਰਨ ਚ ਆਣ ਕੇ ਬਹਿ ਗਏ ਆ ਤੇ ਸਾਰੀਆਂ ਪਾਰਟੀਆਂ, ਅੱਗੇ ਤਰਨ ਤਾਰਨ ਦਿਸਦਾ ਨਹੀਂ ਇਹਨਾਂ ਨੂੰ।
ਨਸ਼ੇ ਦਾ ਬੁਰਾ ਹਾਲ, ਨਸ਼ੇ ਦੇ ਵਿੱਚ ਸਮਝੋ ਕਿ ਬੀਬੀਆਂ ਭੈਣਾਂ ਗਲੇ ਲੱਗ ਕੇ ਰੋਂਦੀਆਂ ਪਈਆਂ। ਉਹ ਕਹਿੰਦੇ ਵੀ ਨਾਲੀਆਂ ਤੇ ਬਾਅਦ ਚ ਵੀ ਬਣ ਜਾਣਗੀਆਂ, ਪਹਿਲਾਂ ਨਸ਼ਾ ਰੋਕ ਲਈਏ। ਸਾਡੀਆਂ ਨਸਲਾਂ ਰੋਕਣੀਆਂ ਬਹੁਤ ਜ਼ਰੂਰੀ ਹੈ ਤੇ ਫਸਲਾਂ ਰੋਕਣੀਆਂ ਬਹੁਤ ਜ਼ਰੂਰੀ ਹੈ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਫਸਲਾਂ ਤੇ ਨਸਲਾਂ ਦੀ ਲੜਾਈ, ਉਹ ਵਾਕਿਆ ਸੱਚ ਹੈ ਜੀ। ਉਹ ਪਿੰਡਾਂ 'ਚ ਆ ਕੇ ਵੇਖੋ ਫਿਰ ਪਤਾ ਲੱਗਦਾ। ਬਿਲਕੁਲ ਜੀ ਬਿਲਕੁਲ।
ਉਹਨੂੰ ਕਹੋ ਵੀ ਇੱਥੇ ਦਾ ਕਣ ਕਣ ਵਿੱਚ ਪੰਜਾਬ ਦੇ ਵਿੱਚ ਖਾਲਸਾ ਰਾਜ ਦੀ ਗੱਲ ਜੁੜੀ ਹੋਈ ਆ। ਜੇ ਇੱਥੇ ਰਹਿਣਾ ਤਾਂ ਇਹ ਗੱਲ ਚੱਲੂਗੀ, ਜੇ ਤੈਨੂੰ ਨਹੀਂ ਜਾਇਜ਼ ਵੀ ਇਹ ਗੱਲ ਇੱਥੇ ਚੱਲੇ ਤਾਂ ਜਮੁਨਾ ਪਾਰ ਹੋ ਜਾ, ਉੱਥੇ ਜਾ ਕੇ ਆਪਦੀ ਦਿੱਲੀ ਦਾ ਤੇ ਆਪਦੀ ਸਰਕਾਰ ਦਾ ਪੱਖ ਪੂਰ। ਇੱਥੇ ਤਾਂ ਖਾਲਸਾ ਐਦਾਂ ਹੀ ਆਪਦੇ ਰਾਜ ਦੀ ਗੱਲ ਕਰਦਾ ਰਹੂਗਾ।
ਨਸ਼ਾ ਹੈਗਾ ਪਿੰਡਾਂ 'ਚ ਜੀ?
ਵਾਧੂ ਵਾਧੂ।
ਕਹਿੰਦੇ ਸੀ ਬੰਦ ਕਰਵਾਤਾ ਸਰਕਾਰ।
ਕੋਈ ਨਹੀਂ ਕੀਤਾ ਵੀ, ਚੱਲਣ ਡਿਆ ਵਾ।
ਪਹਿਲਾਂ ਵੀ ਜੇ ਆਪਾਂ ਗੱਲ ਕਰੀਏ ਮਿਸਲਾਂ ਬਹੁਤ ਹੁੰਦੀਆਂ ਸੀਗੀਆਂ, ਆਪ ਇੱਕ ਦੂਜੇ ਨਾਲ ਵਖਰੇਵੇਂ ਹੋ ਸਕਦੇ ਆ, ਪਰ ਪੰਥ ਪ੍ਰਤੀ ਸਾਰੇ ਸੱਚੇ ਹੋ ਕੇ ਇਕੱਠੇ ਹੀ ਆ।
ਇੱਕ ਪਿੰਡ 'ਚ ਗਏ, ਇੱਕ ਹਫ਼ਤੇ 'ਚ ਇੱਕ ਮਹੀਨੇ ਸੱਤ ਮੁੰਡੇ ਟੀਕੇ ਲਾ ਕੇ ਮਰੇ। ਉੱਥੇ ਭਗਵੰਤ ਮਾਨ ਨਹੀਂ ਪਹੁੰਚਦਾ। ਉਹ ਨਸ਼ਾ ਬੰਦ ਕਿਉਂ ਨਹੀਂ ਕੀਤਾ? ਉਦੋਂ ਦਾ ਆਂਹਦਾ ਮੈਂ 24 ਘੰਟੇ 'ਚ ਪਲਟ ਕੇ ਰੱਖ ਦੂੰ, ਰੰਗਲਾ ਪੰਜਾਬ ਬਣਾ ਦੂੰ। ਹੁਣ ਇਹਨੇ ਗੰਦਲਾ ਕਰਕੇ ਰੱਖਤਾ। ਪੁਰਾਣੇ ਬੰਦੀ ਸਿੰਘ ਇਹਨੇ ਕੀ ਛੱਡਣੇ ਨੇ, ਨਵੇਂ 3-3 ਸਾਲ ਹੋ ਗਏ ਅੰਦਰ ਬੇਕਸੂਰ ਜਿਹੜੇ ਦਿੱਤੇ ਆ।
ਦੇਖੋ, ਜੇ ਸਰਕਾਰ ਨੇ ਆਪਦੇ ਕਾਰਜ ਕੀਤੇ ਹੁੰਦੇ ਤਾਂ ਉਹਨਾਂ ਨੂੰ ਇੱਥੇ ਵੋਟਾਂ ਮੰਗਣ ਦੀ ਲੋੜ ਨਹੀਂ ਸੀ। ਇਹ ਗੱਲ ਆ ਵੀ ਉਹ ਆਪਦੇ ਕਾਰਜਾਂ 'ਚ ਇੰਨੇ ਜ਼ਿਆਦਾ ਫੇਲ ਹੋ ਚੁੱਕੇ ਆ ਵੀ ਅੱਜ ਸਾਰੀ ਦੀ ਸਾਰੀ ਲੀਡਰਸ਼ਿਪ ਉਹਨਾਂ ਦੇ, ਉਹ ਜਿੰਨੇ ਐਮਐਲਏ ਆ, ਆਪ ਕੈਬਨਿਟ ਲੈ ਕੇ ਮੁੱਖ ਮੰਤਰੀ ਇੱਥੇ ਘਰੋਂ ਘਰ ਹੋਇਆ ਫਿਰਦਾ ਵੀ ਸਾਨੂੰ ਵੋਟਾਂ ਪਾ ਦਿਓ, ਮਿੰਨਤਾਂ ਕਰਨ ਨੂੰ।
ਤੁਸੀਂ ਕਿਸੇ ਵੀ ਪਿੰਡ ਚਲ ਜਾਓ, ਜਦੋਂ ਵੀ ਉਹ ਨਾ ਆਪਣੀ ਉਹ ਬਾਰੀ ਚੋਂ ਬਾਹਰ ਆਉਂਦੇ ਨਾ ਤੇ ਦੂਰੋਂ ਐ ਇਸ਼ਾਰੇ ਕਰਦੇ, ਹੁਣ ਨਹੀਂ ਸਰਕਾਰ ਤੁਹਾਡੀ ਆਉਂਦੀ। ਕਿਤੇ ਨਾ ਕਿਤੇ ਥੱਲੇ ਰੋਸ ਹੈ। ਵੇਖੋ, ਤਰਨਤਾਰਨ ਦਾ ਹਲਕਾ ਵੇਖ ਲਓ, ਸਾਰਾ ਪੰਜਾਬ ਦੀ ਪੁਲਿਸ ਸਾਰੀ ਇੱਥੇ ਲੈ ਕੇ ਆਉਣ ਦੀ। ਤਰਨਤਾਰਨ ਦੇ ਹਲਕੇ ਲੋਕ ਖਰਾਬ ਹੀ ਹੋ ਰਹੇ ਨੇ। ਮਤਲਬ ਇੱਕ ਪਾਸੇ ਆਪਾਂ ਕਹਿੰਦੇ ਵੀਆਈਪੀ ਕਲਚਰ ਨਹੀਂ ਲੈ ਕੇ ਆਉਣਾ, ਹੁਣ ਇਹਨਾਂ ਦੇ ਲਾਗੇ ਕੋਈ ਆਮ ਬੰਦਾ ਲਾਗੇ ਜਾ ਕੇ ਵੀ ਨਹੀਂ ਰਾਜੀ ਹੈਗਾ।
Amritpal Singh ਨੂੰ ਮਿਲੇ ਹੋ, ਕੋਈ ਸੁਨੇਹਾ ਉਹਨਾਂ ਵੱਲੋਂ ਸੰਗਤ ਵਾਸਤੇ?
ਠੀਕ ਠਾਕ ਆ, ਵਧੀਆ। ਕਹਿੰਦੇ ਚੜ੍ਹਦੀ ਕਲਾ ਨਾ ਕਰੋ ਕਾਰੋਬਾਰ, ਅਸੀਂ ਵੀ ਚੜ੍ਹਦੀ ਕਲਾ ਚ, ਉਹ ਵੀ ਚੜ੍ਹਦੀ ਕਲਾ ਚ ਆ। ਉਹ ਤੇ ਹੁਣ ਬਾਹਰ ਆਉਣ ਤੇ ਹੀ ਆ, ਉਹ ਤੇ ਬਾਹਰ ਆ ਜੇ ਤੇ ਨਸ਼ਾ ਉਸੇ ਵੇਲੇ ਬੰਦ ਹੋ ਜੇ, ਤਾਂ ਹੀ ਤੈਨੂੰ ਬਾਹਰ ਕੱਢਣ ਨਹੀਂ ਡਏ, ਡਰਦੇ।
ਅਕਾਲ ਚੈਨਲ ਨਾਲ ਜੁੜੇ ਤੁਸੀਂ, ਦਾਸ ਤਜਿੰਦਰ ਸਿੰਘ ਤਰਨਤਾਰਨ ਹਲਕੇ ਦੇ ਵਿੱਚ ਆ ਤੇ ਜਿਮਨੀ ਚੋਣਾਂ ਤਰਨਤਾਰਨ ਦੇ ਵਿੱਚ ਸਾਰੀਆਂ ਪਾਰਟੀਆਂ ਪੱਬਾਂ ਭਾਰ ਆ। 11 ਤਰੀਕ ਦੀ VOTING ਆ, 14 ਦਾ ਰਿਜ਼ਲਟ ਆ। ਦੇਖਦੇ ਆ ਜਿੱਤ ਇਸ ਵਾਰ ਕਿਹਦੀ ਹੁੰਦੀ ਆ। ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਜਾਂ ਅਕਾਲੀ ਦਲ ਦਾ ਇੱਕ ਵਿਰੋਧੀ ਧੜਾ, ਖਾਸ ਕਰਕੇ ਜੇ ਆਪਾਂ ਗੱਲ ਕਰੀਏ ਵਾਰਸ ਪੰਜਾਬ ਦੇ ਜਾਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਧੜਾ, ਇਕੱਠਿਆਂ ਨੇ ਇੱਕ ਸਾਂਝਾ ਉਮੀਦਵਾਰ ਤੌਰ ਤੇ ਭਾਈ ਮਨਦੀਪ ਸਿੰਘ ਨੂੰ ਮੈਦਾਨ ਦੇ ਵਿੱਚ ਉਤਾਰਿਆ ਤੇ ਅੱਜ ਰੋਡ ਸ਼ੋਅ ਸੀ ਮਨਦੀਪ ਸਿੰਘ ਦਾ। ਤੇ ਤੁਹਾਨੂੰ ਦੋ ਚਿਹਰੇ ਇਸ ਟਾਈਮ ਮਨਦੀਪ ਸਿੰਘ ਦਿਖਣਗੇ, ਇੱਕ ਦੀਪ ਸਿੰਘ ਦੇ ਭਰਾਤਾ ਮਨਦੀਪ ਸਿੰਘ ਤੇ ਨਾਲ ਉਮੀਦਵਾਰ ਮਨਦੀਪ ਸਿੰਘ, ਸੰਦੀਪ ਸਿੰਘ ਸੰਨੀ ਦੇ ਭਰਾਤਾ, ਜਿਹੜੇ ਇਸ ਟਾਈਮ ਦੇ ਉੱਤੇ ਕਾਫਲੇ ਦੇ ਵਿੱਚ ਆ। ਕੋਸ਼ਿਸ਼ ਕਰਦੇ ਆ ਕਿ ਸਾਰੀਆਂ ਪਾਰਟੀਆਂ ਦੇ ਨਾਲ ਅਸੀਂ ਗੱਲਬਾਤ ਕਰਦੇ ਰਹੀਏ, ਉਹ ਭਾਵੇਂ ਉਮੀਦਵਾਰ ਕਾਂਗਰਸ ਦਾ ਹੋਵੇ, ਆਮ ਆਦਮੀ ਪਾਰਟੀ ਦਾ ਹੋਵੇ, ਅਕਾਲੀ ਦਲ ਬਾਦਲ ਦਾ ਹੋਵੇ, ਬੀਜੇਪੀ ਦਾ ਹੋਵੇ ਜਾਂ ਕਿਸੇ ਦਾ ਵੀ ਹੋਵੇ, ਸਾਰਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਅਸੀਂ ਜੇ ਆਪਾਂ ਗੱਲ ਕਰੀਏ ਤੇ ਅੱਜ ਵੀਰ ਭਾਨਾ ਸਿੱਧੂ ਵੀ ਇਸ ਟਾਈਮ ਪਹੁੰਚ ਚੁੱਕੇ ਆ। ਕੋਸ਼ਿਸ਼ ਕਰਦੇ ਆ ਸਾਰਿਆਂ ਨਾਲ ਗੱਲਬਾਤ ਹੋਵੇ ਤੇ ਨਾਲ ਹੀ ਪਿਛਲੀਆਂ ਗੱਡੀਆਂ ਦੇ ਵਿੱਚ ਮਨਦੀਪ ਸਿੰਘ ਸਿੱਧੂ ਜਿਹੜੇ ਉਮੀਦਵਾਰ ਆ, ਉਹਨਾਂ ਦੇ ਨਾਲ ਮਨਦੀਪ ਸਿੰਘ ਦੇ ਦੀਪ ਦੇ ਭਰਾਤਾ ਮਨਦੀਪ ਸਿੰਘ ਇਸ ਟਾਈਮ ਪਿਛਲੀ ਗੱਡੀ ਦੇ ਵਿੱਚ ਆ। ਆਪਾਂ ਕੋਸ਼ਿਸ਼ ਕਰਦੇ ਉਹਨਾਂ ਨਾਲ ਗੱਲਬਾਤ ਕਰਨ ਦੀ। ਤਰਨਤਾਰਨ ਹਲਕੇ ਦੇ ਵਿੱਚ ਆ ਵੀਰ ਮਨਦੀਪ ਸਿੰਘ ਸਾਡੇ ਨਾਲ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਆ। ਮਨਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨਦੀਪ ਜੀ, ਕਿਵੇਂ ਹੋ? ਚੜ੍ਹਦੀ ਕਲਾ ਚ?
ਬਹੁਤ ਜ਼ਿਆਦਾ ਚੜ੍ਹਦੀ ਕਲਾ, ਬਹੁਤ ਜ਼ਿਆਦਾ। ਇੱਕ ਬਹੁਤ ਵਧੀਆ, ਜਿੰਨਾ ਸੋਚਿਆ ਸੀ ਉਸ ਤੋਂ ਕਈ ਗੁਣਾ ਉੱਪਰ ਹੈ ਜੀ।
ਕਿਵੇਂ ਚੱਲ ਰਿਹਾ ਚੋਣ ਪ੍ਰਚਾਰ? ਕੀ ਲੱਗਦਾ, ਦਿਨ ਵੀ ਥੋੜੇ ਆ ਤੇ ਲੋਕਾਂ ਦਾ ਰੁਝਾਨ ਕਿਵੇਂ ਦਾ?
ਲੋਕਾਂ ਦਾ ਰੁਝਾਨ ਦੇਖੋ, ਜਿੰਨਾ ਸੋਚਿਆ ਸੀ ਉਸ ਤੋਂ ਕਈ ਗੁਣਾ ਉੱਪਰ ਉਤਸ਼ਾਹ ਮਿਲਦਾ ਪਿਆ। ਮਤਲਬ ਜਿੱਥੇ ਜਾਓ ਸੰਗਤਾਂ ਬਹੁਤ ਜ਼ਿਆਦਾ ਪਿਆਰ ਕਰਦੀਆਂ ਪਈਆਂ, ਸੰਗਤਾਂ ਆਪ ਹੀ ਹੁੰਮ ਹੁਮਾ ਕੇ ਆ ਰਹੀਆਂ, ਮਤਲਬ ਕਿਸੇ ਨੂੰ ਸੱਦਾ ਦੇਣ ਦੀ ਲੋੜ ਹੀ ਨਹੀਂ ਪੈਂਦੀ ਵੀ ਇੰਨਾ ਪਿਆਰ ਦਿੰਦੇ ਪਏ।
ਤਰਨਤਾਰਨ ਦੀ ਆਵਾਜ਼ ਬਣੋਗੇ, 11 ਤੋਂ ਬਾਅਦ 14 ਨੂੰ ਰਿਜ਼ਲਟ ਹੋਣਾ ਵਾ, ਜੇ ਗੁਰੂ ਸਾਹਿਬ ਕਿਰਪਾ ਕਰਦੇ ਆ। ਕਿਹੜੀਆਂ ਮੁੱਖ ਮੰਗਾਂ ਜਿਹੜੀਆਂ ਲੋਕ ਤੁਹਾਨੂੰ ਦੱਸਦੇ ਆ, ਕੀ ਇੱਥੋਂ ਦੇ ਦੁੱਖ ਤਕਲੀਫਾਂ ਵਾ?
ਦੇਖੋ, ਸਭ ਤੋਂ ਪਹਿਲਾਂ ਜਿਹੜੀ ਇਹ ਕਹਿ ਲਓ ਕਿ ਨਸ਼ੇ ਦਾ ਮੁੱਦਾ ਨਾ ਉਹ ਕਾਫੀ ਗੰਭੀਰ ਹੈ, ਬਹੁਤ ਜ਼ਿਆਦਾ, ਜਿੰਨਾ ਮਤਲਬ ਕਹਿ ਲਓ ਕਿ ਓਨਾ ਹੀ ਥੋੜਾ। ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇੰਨੀਆਂ ਸਰਕਾਰਾਂ 35 35 40 ਸਾਲ ਸਾਲ ਤੋਂ ਬਣ ਚੁੱਕੀਆਂ ਸਰਕਾਰਾਂ, ਉਹਨਾਂ ਨੇ ਮੁੱਦੇ ਹੱਲ ਕਿਉਂ ਨਹੀਂ ਕੀਤੇ? ਜਿਹੜੇ ਪਿੰਡ ਥਾਣੀ ਚ ਗਿਆ ਵਾਂ, ਉੱਥੋਂ ਦੀ ਗਲੀਆਂ ਖਰਾਬ, ਨਾਲੀਆਂ ਖਰਾਬ, ਪਾਣੀ ਕਿੰਨਾ ਕਿੰਨਾ ਖੜਾ, ਮੱਛਰ ਕਿੰਨਾ ਕਿੰਨਾ। ਬੱਚੇ ਇਹਨਾਂ ਨੂੰ ਤਰਸ ਹੀ ਨਹੀਂ ਆਇਆ ਕਿ ਬੱਚੇ ਛੋਟੇ ਛੋਟੇ ਸਕੂਲ ਕਿੱਦਾਂ ਜਾਂਦੇ ਹੋਣਗੇ ਇਹਨਾਂ ਦੇ। ਨਸ਼ੇ ਦਾ ਬੁਰਾ ਹਾਲ, ਨਸ਼ੇ ਦੇ ਵਿੱਚ ਸਮਝੋ ਕਿ ਬੀਬੀਆਂ ਭੈਣਾਂ ਗਲੇ ਲੱਗ ਕੇ ਰੋਂਦੀਆਂ ਪਈਆਂ। ਉਹ ਕਹਿੰਦੇ ਵੀ ਨਾਲੀਆਂ ਤੇ ਬਾਅਦ ਚ ਵੀ ਬਣ ਜਾਣਗੀਆਂ, ਪਹਿਲਾਂ ਨਸ਼ਾ ਰੋਕ ਲਈਏ। ਸਾਡੀਆਂ ਨਸਲਾਂ ਰੋਕਣੀਆਂ ਬਹੁਤ ਜ਼ਰੂਰੀ ਹੈ ਤੇ ਫਸਲਾਂ ਰੋਕਣੀਆਂ ਬਹੁਤ ਜ਼ਰੂਰੀ ਹੈ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਫਸਲਾਂ ਤੇ ਨਸਲਾਂ ਦੀ ਲੜਾਈ, ਉਹ ਵਾਕਿਆ ਸੱਚ ਹੈ ਜੀ। ਉਹ ਪਿੰਡਾਂ 'ਚ ਆ ਕੇ ਵੇਖੋ, ਫਿਰ ਪਤਾ ਲੱਗਦਾ। ਬਿਲਕੁਲ ਜੀ, ਬਿਲਕੁਲ।
ਕਿਹੜੀ ਖਾਸ ਕਰਕੇ ਜੇ ਆਪਾਂ ਨਸ਼ਿਆਂ ਤੋਂ ਇਲਾਵਾ ਹੋਰ ਕਿਹੜੀਆਂ ਮੰਗਾਂ ਵਾ ਇੱਥੋਂ ਦੇ ਇਲਾਕੇ ਦੀਆਂ ਵੈਸੇ?
ਦੇਖੋ, ਨਸ਼ੇ ਤੋਂ ਇਲਾਵਾ ਕਹਿ ਲਓ ਕਿ ਆਪਣਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮੁੱਦਾ ਵਾ, ਗੁਰੂ ਸਾਹਿਬ ਬੇਅਦਬੀਆਂ ਦਾ ਮੁੱਦਾ, ਉਹ ਵੀ ਹੱਲ ਕਰਨਾ ਬਹੁਤ ਜ਼ਰੂਰੀ ਹੈ। ਕਿਸਾਨੀ ਦਾ ਮੁੱਦਾ ਵਾ, ਬੇਰੁਜ਼ਗਾਰੀ ਦਾ ਮੁੱਦਾ ਵਾ, ਜਿਹੜਾ ਫਰੋਤੀਆਂ ਉਹਦਾ ਮੁੱਦਾ ਵਾ, ਜਿਹੜਾ ਪ੍ਰਸ਼ਾਸਨ ਧੱਕੇਸ਼ਾਹੀ ਕਰਦਾ ਉਹਦਾ ਮੁੱਦਾ। ਮੈਂ ਇੱਕ ਚੀਜ਼ ਦੇਖਣਾ ਚਾਹੁੰਦਾ, ਮੈਂ ਬੜੀ ਨੋਟ ਕੀਤੀ ਜਦੋਂ ਦਾ ਪਿੰਡਾਂ 'ਚ ਵਿਚਰਦਾ ਪਿਆ ਵਾਂ, ਮਤਲਬ ਸਰਕਾਰਾਂ ਨੂੰ ਇੰਨਾ ਇੰਨਾ ਸਮਾਂ ਸਾ ਹੋ ਚੁੱਕਾ ਵਾ, ਸਰਕਾਰਾਂ ਹਜੇ ਤਾਂ ਮੁੱਦੇ ਨਹੀਂ ਹੱਲ ਕਰਦੀਆਂ ਪਈਆਂ, ਹਜੇ ਵੀ ਆ ਕੇ ਉਹੀ ਗੰਦੀ ਰਾਜਨੀਤੀ, ਸਾਨੂੰ ਵੋਟਾਂ ਪਾਓ ਤੁਹਾਡੇ ਬੰਦੀ ਸਿੰਘ ਰਿਹਾ ਕਰਾਂਗੇ, ਸਾਨੂੰ ਵੋਟਾਂ ਪਾਓ ਤੁਹਾਡੇ ਗਲੀਆਂ ਨਾਲੀਆਂ ਬਣਾ ਦਾਂਗੇ, ਸਾਨੂੰ ਵੋਟਾਂ ਪਾਓ ਨਸ਼ਾ ਮੁਕਤ ਕਰ ਦਾਂਗੇ। ਉਹ ਯਾਰ ਕੋਈ ਹੋਰ ਕੋਈ ਕੰਮ ਵੀ ਚੇਤਾ ਕਰ ਲਓ, ਤੁਸੀਂ ਵੋਟਾਂ ਟਾਈਮ ਚੇਤਾ ਆਉਂਦਾ ਪਿਆ। ਅੱਜ ਸੀਐਮ ਸਾਹਿਬ ਸਿਰਫ ਤਰਨਤਾਰਨ ਦੇ ਹਲਕੇ ਵਿੱਚ 5 ਵਾਰੀ ਆ ਚੁੱਕੇ ਆ, ਮੈਨੂੰ ਵਿਖਾਓ ਕਿ ਹਲਕੇ 5 ਵਾਰੀ ਗਏ ਹੋਣ।
ਸੀਐਮ ਸਾਹਿਬ ਦਾ ਵਿਰੋਧ ਵੀ ਬਹੁਤ ਹੋਇਆ। ਜੇ ਕਿਸਾਨਾਂ ਦੀ ਗੱਲ ਕਰਦੇ ਆ, ਨੌਜਵਾਨ ਜਿਹਨਾਂ ਨੂੰ ਨੌਕਰੀ ਨਹੀਂ ਮਿਲਿਆ ਉਹ ਵਿਰੋਧ ਕਰ ਰਹੇ ਆ। ਕੀ ਲੱਗਦਾ ਇੱਕ ਸੀਐਮ ਸੀ ਜਿਹੜਾ ਨੀਵੇਂ ਪੱਧਰ ਤੋਂ ਉੱਠ ਕੇ ਹੁਣ ਉੱਪਰ ਆਏ ਆ ਤੇ ਉਹਨਾਂ ਦਾ ਵੱਡੇ ਪੱਧਰ ਦਾ ਵਿਰੋਧ ਹੋ ਰਿਹਾ?
ਤੁਸੀਂ ਕਿਸੇ ਵੀ ਪਿੰਡ ਚਲ ਜਾਓ, ਜਦੋਂ ਵੀ ਉਹ ਨਾ ਆਪਣੀ ਉਹ ਬਾਰੀ ਚੋਂ ਬਾਹਰ ਆਉਂਦੇ ਨਾ ਤੇ ਦੂਰੋਂ ਐ ਇਸ਼ਾਰੇ ਕਰਦੇ, ਹੁਣ ਨਹੀਂ ਸਰਕਾਰ ਤੁਹਾਡੀ ਆਉਂਦੀ। ਕਿਤੇ ਨਾ ਕਿਤੇ ਥੱਲੇ ਰੋਸ ਹੈ। ਵੇਖੋ ਤਰਨਤਾਰਨ ਦਾ ਹਲਕਾ ਵੇਖ ਲਓ, ਸਾਰਾ ਪੰਜਾਬ ਦੀ ਪੁਲਿਸ ਸਾਰੀ ਇੱਥੇ ਲੈ ਕੇ ਆਉਣ ਦੀ। ਤਰਨਤਾਰਨ ਦੇ ਹਲਕੇ ਲੋਕ ਖਰਾਬ ਹੀ ਹੋ ਰਹੇ ਨੇ। ਮਤਲਬ ਇੱਕ ਪਾਸੇ ਆਪਾਂ ਕਹਿੰਦੇ ਵੀਆਈਪੀ ਕਲਚਰ ਨਹੀਂ ਲੈ ਕੇ ਆਉਣਾ, ਹੁਣ ਇਹਨਾਂ ਦੇ ਲਾਗੇ ਕੋਈ ਆਮ ਬੰਦਾ ਲਾਗੇ ਜਾ ਕੇ ਵੀ ਨਹੀਂ ਰਾਜੀ ਹੈਗਾ, ਕਿਉਂਕਿ ਸਿਕਿਉਰਿਟੀ ਇੰਨੀ ਹੈਗੀ, ਆਮ ਬੰਦਾ ਕਿੱਥੋਂ ਸਵਾਲ ਜਵਾਬ ਪੁੱਛ ਲਏਗਾ, ਕੋਈ ਗੱਲ ਹੀ ਨਹੀਂ ਕਰ ਸਕਦਾ ਕਿਸੇ ਦੇ ਨਾਲ। ਤੇ ਪੰਜਾਬ ਨੂੰ ਇਹ ਕਹਿੰਦੇ ਸੀ ਪਹਿਲਾਂ ਕਿ ਵੀਆਈਪੀ ਨਹੀਂ ਦੇਣਾ ਕਲਚਰ, ਹੁਣ ਆਪਣੇ ਆਪ ਵੇਖੋ ਕਿੰਨਾ ਵੀਆਈਪੀ ਕਲਚਰ ਲੈ ਕੇ ਤੁਰਦੇ ਪਏ। ਸਾਰੇ ਐਮਐਲਏ ਇੱਥੇ ਆ ਚੁੱਕੇ, ਸਾਰੇ ਮੰਤਰੀ ਇਹਨਾਂ ਦੇ ਆ ਚੁੱਕੇ। ਜੇ ਇਹਨਾਂ ਨੇ ਕੰਮ ਕੀਤਾ ਹੁੰਦਾ ਤੇ ਆਣਾ ਹੀ ਨਹੀਂ ਸੀ ਕਿਸੇ ਨੇ।
ਅੱਜ ਰੋਡ ਸ਼ੋਅ ਆ, ਰੋਡ ਸ਼ੋਅ 'ਚ ਕਿਵੇਂ ਦਾ ਰਿਹਾ ਤੁਹਾਡਾ? ਤੀਜੇ ਚੌਥੇ ਪਿੰਡ ਦੇ ਵਿੱਚ ਮੈਂ ਤੁਹਾਨੂੰ ਦੇਖ ਰਿਹਾ ਜਾਂ ਤਸਵੀਰਾਂ ਜਿਹੜੀਆਂ, ਅੱਜ ਦਾ ਕਿਵੇਂ ਚੱਲ ਰਿਹਾ?
ਬਹੁਤ ਸੋਹਣਾ ਉਤਸ਼ਾਹ ਜੀ, ਬਹੁਤ ਸੋਹਣਾ, ਮਤਲਬ ਇੰਨਾ ਭਰਵਾਂ ਹੁੰਗਾਰਾ ਤੁਹਾਨੂੰ ਮੈਂ ਕੀ ਦੱਸਾਂ, ਬਹੁਤ ਜ਼ਿਆਦਾ।
14 ਦਾ ਰਿਜ਼ਲਟ ਤੁਹਾਡੀ ਝੋਲੀ 'ਚ ਪੈ ਜੂ ਲੱਗਦਾ? ਕੀ ਲੱਗਦਾ ਇਹ ਸੀਟ ਜੇ 14 ਵਾਲਾ ਰਿਜ਼ਲਟ ਆ, ਇਹ ਝੋਲੀ 'ਚ ਪੈ ਜੂ ਪੰਥ ਦੀ?
ਇਹ ਗੁਰੂ ਸਾਹਿਬ ਕਿਰਪਾ ਕਰਨਗੇ ਜੀ, ਮੈਂ ਐਵੇਂ ਕਹਾਂ ਗੁਰੂ ਸਾਹਿਬ ਨੂੰ ਜੋ ਕਿਰਪਾ ਕਰਨਗੇ ਸਾਨੂੰ ਮਨਜ਼ੂਰ ਹੈ ਜੀ।
ਅੱਗੇ ਫਿਰ ਆਪਾਂ ਮਿਲਦੇ ਆ। ਇਸ ਟਾਈਮ ਤਸਵੀਰਾਂ ਜਿਹੜੀਆਂ ਵਾ ਤਰਨਤਾਰਨ ਦੀਆਂ। ਹਾਂਜੀ ਵੀਰ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਦਾ ਆ ਕਿ ਜਿਨ੍ਹਾਂ ਨੇ ਏਦਾਂ ਠਾਠਾ ਮਾਰਦਾ ਇਕੱਠ ਅੱਜ ਦਿਖਾਈ ਦੇ ਰਿਹਾ ਕਿ ਸਿੱਖਾਂ ਦਾ ਰਾਜ ਲਿਆਉਣਾ ਆ, ਆਪਾਂ ਬਾਲਟੀ ਨੂੰ ਵੋਟਾਂ ਪਾ ਕੇ ਜਿਤਾਉਣਾ ਆ। ਪਰ ਪਿਛਲੀਆਂ ਸਰਕਾਰਾਂ ਨੇ ਵਾਅਦੇ ਬੜੇ ਕੀਤੇ, ਪਰ ਕੋਈ ਵਾਅਦਾ ਨਹੀਂ ਪੂਰਾ ਹੋਇਆ। ਪੰਜਾਬ ਦੇ ਵਿੱਚ ਇੰਨਾ ਕੁਛ, ਇੰਨਾ ਨਰਕ ਪੈ ਚੁੱਕਾ ਆ, ਇੰਨਾ ਨਸ਼ਾ ਵਾਰ ਚੁੱਕਾ ਆ, ਪਰ ਨਸ਼ਾ ਬੰਦ ਨਹੀਂ ਹੁੰਦਾ। ਪਰ ਭਾਈ Amritpal Singh ਨੇ ਨਸ਼ਾ ਛਡਾਇਆ ਸੀ, ਪਰ ਉਹਨਾਂ ਨੇ ਬਹੁਤ ਜ਼ਿਆਦਾ ਸਿੱਖੀ ਦਾ ਪ੍ਰਚਾਰ ਕਰਵਾਇਆ ਸੀ। ਆਪਾਂ 2027 ਦੀ ਜਿਹੜੀ ਇਲੈਕਸ਼ਨ ਆ ਨਾ, ਭਾਈ ਸਾਹਿਬ ਨੂੰ ਸੀਐਮ ਬਣਾ ਕੇ ਬਾਹਰ ਕੱਢਾਂਗੇ। ਪਰ ਇਹ ਸਰਕਾਰਾਂ ਨੇ ਸਾਡੇ ਨਾਲ ਜ਼ੁਲਮ ਕਰਦੀਆਂ। ਜੇ ਜਦੋਂ ਸਾਡਾ ਰਾਜ ਆਊਗਾ ਫਿਰ ਅਸੀਂ ਵੇਖਾਂਗੇ ਕੀ ਕਰਨਾ ਆ। ਪਰ ਮੈਂ ਇਹੋ ਹੀ ਸੰਗਤ ਨੂੰ ਅਪੀਲ ਕਰਦਾ ਆ, ਆਹ YouTube ਤੇ ਪਾ ਰਿਓ, ਪਰ ਇਹੋ ਹੀ ਮੈਂ ਸੰਗਤ ਨੂੰ ਅਪੀਲ ਕਰਦਾ, ਸਾਨੂੰ ਮੌਕਾ ਮਿਲਿਆ ਜੇ, ਇਹ ਬਾਰ-ਬਾਰ ਮੌਕਾ ਨਹੀਂ ਜੇ ਮਿਲਣਾ। ਬਾਲਟੀ ਨੂੰ ਮੋਹਰਾਂ ਲਾ ਕੇ ਤੇ ਵਾਕਈ ਬਾਲਟੀ ਨੂੰ ਭਰ ਦੋ। ਭਾਈ ਮਨਪ੍ਰੀਤ ਸਿੰਘ ਨੂੰ ਵੋਟਾਂ ਪਾ ਕੇ ਜਿਤਾਉਣਾ ਆਪਾਂ। ਸਿੱਖ ਮਨਦੀਪ ਸਿੰਘ ਸਿੱਖ ਰਾਜ ਲਿਆ ਕੇ ਤੇ ਆਪਾਂ ਹਰ ਇੱਕ ਦਾ ਜਿਹੜੇ ਆ ਪੰਜਾਬ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਆ, ਉਹ ਸਾਰੇ ਸੰਯੋਗ ਦੇ ਨਾਲ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਨਤਾਰਨ ਚ ਮੌਜੂਦ ਆ ਇਸ ਟਾਈਮ ਦੇ ਉੱਤੇ ਤੇ ਸਿਆਸੀ ਪਾਰਟੀਆਂ ਸਾਰੀਆਂ ਹੀ, ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਅਕਾਲੀ ਦਲ, ਪੱਬਾਂ ਭਾਰਾ ਕੀ ਇਹ ਸੀਟ ਲੈ ਕੇ ਜਾਣੀ ਆ। ਪਰ ਮਨਦੀਪ ਸਿੰਘ ਦੇ ਆਉਣ ਤੋਂ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਦਾ ਰੋਂ ਜ਼ਰੂਰ ਬਦਲਿਆ ਵਾ। ਇਸ ਟਾਈਮ ਦੇ ਉੱਤੇ ਰੋਡ ਸ਼ੋਅ ਆ ਮਨਦੀਪ ਸਿੰਘ ਦਾ, ਸੰਦੀਪ ਸਿੰਘ ਸੰਨੀ ਦੇ ਭਰਾਤਾ, ਤੇ ਇਸ ਟਾਈਮ ਸਾਡੇ ਨਾਲ ਦੋ ਮਨਦੀਪ ਸਿੰਘ ਚਿਹਰੇ ਜਿਹੜੇ ਤੁਹਾਨੂੰ ਦਿਖਾਈ ਦੇਣ ਦੇ ਹੋਣਗੇ। ਇੱਕ ਸੰਦੀਪ ਸਿੰਘ ਸੰਨੀ ਦੇ ਭਰਾਤਾ ਵੀਰ ਮਨਦੀਪ ਸਿੰਘ ਆ ਤੇ ਦੂਜੇ ਦੀਪ ਸਿੱਧੂ, ਜਿਹੜਾ ਉਹ ਦੀਪ ਜਿਹਨੇ ਇੱਕ ਲੋ ਕੀਤੀ ਪੰਜਾਬ ਦੇ ਵਿੱਚ ਤੇ ਨੌਜਵਾਨੀ ਨੂੰ ਨਾਲ ਜੋੜਿਆ ਤੇ ਕਿਸਾਨੀ ਸੰਘਰਸ਼ ਦੇ ਵਿੱਚ ਵੱਡਾ ਯੋਗਦਾਨ ਪਾਇਆ। ਦੀਪ ਸਿੱਧੂ ਦੇ ਭਰਾਤਾ ਵੀਰ ਮਨਦੀਪ ਸਿੰਘ ਸਾਡੇ ਨਾਲ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਜੀ, ਕਿਵੇਂ ਹੋ? ਚੜ੍ਹਦੀ ਕਲਾ ਚੋਂ?
ਬਿਲਕੁਲ ਚੜ੍ਹਦੀ ਕਲਾ 'ਚ ਆ ਜੀ। ਖਾਲਸਾ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੁੰਦਾ ਤੇ ਐਡਾ ਜਾਹੋ ਜਲਾਲ ਦੇਖ ਕੇ ਤਾਂ ਆਪੇ ਹੀ ਚੜ੍ਹਦੀ ਕਲਾ 'ਚ ਹੋ ਜਾਈਦਾ।
ਅੱਛਾ, ਜਦੋਂ ਇਦਾਂ ਦਿਨ ਆਉਂਦੇ ਆ, ਜਦੋਂ ਗਰਾਊਂਡ ਤੇ ਜਾਂਦੇ ਹੋ, ਫਿਰ ਦੀਪ ਦੀਆਂ ਬਾਤਾਂ ਪੈਂਦੀਆਂ। ਅੱਜ ਮੈਂ ਵੇਖ ਰਿਹਾ ਸੀ ਕਿ ਘੱਟੋ ਘੱਟ ਦੋ ਪਿੰਡਾਂ 'ਚ ਮੈਂ ਦੇਖ ਕੇ ਆਇਆ, ਦੀਪ ਦੀ ਵਾਰ-ਵਾਰ ਗੱਲ ਹੋ ਰਹੀ ਹੈ। ਅਗਲੇ ਪਾਸੇ ਗੀਤ ਚੱਲ ਰਿਹਾ ਜਿਸ ਦੀਪ ਨੂੰ ਯਾਦ ਕੀਤਾ ਜਾ ਰਿਹਾ। ਉਹ ਭਾਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇਲੈਕਸ਼ਨ ਸੀ, ਅੱਜ ਵੀਰ ਮਨਦੀਪ ਸਿੰਘ ਦੀ ਇਲੈਕਸ਼ਨ ਆ, ਦੀਪ ਨੂੰ ਫਿਰ ਯਾਦ ਕੀਤਾ ਜਾ ਰਿਹਾ।
ਦੇਖੋ ਬਾਈ ਦੀਪ ਨੇ ਇੱਕ ਇਹੋ ਜਿਹੀ ਚਿੰਗ ਆ ਜਿਹੜੀ ਆਪਣੇ ਅੰਦਰ ਜਗਾਈ ਆ। ਇੱਕ ਸੰਘਰਸ਼ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਉਹਨਾਂ ਨੇ ਵਿੱਢਿਆ ਸੀਗਾ, ਜਿਹੜੇ ਚ ਖੜੋਤ ਬਾਈ ਦੀਪ ਨੇ ਤੋੜੀ ਅੱਗੇ ਆ ਕੇ। ਫਿਰ ਉਹਨੇ ਹਰ ਇੱਕ ਨੌਜਵਾਨ ਦੇ ਅੰਦਰ ਉਹ ਚਿੰਗ ਜਗਾਈ ਆ ਵੀ ਆਪਾਂ ਨੂੰ ਆਪਣੇ ਪੰਥ ਪ੍ਰਤੀ ਸੱਚੇ ਹੋਣਾ ਚਾਹੀਦਾ ਗਾ ਤੇ ਆਪਾਂ ਨੂੰ ਆਪਣੇ ਪੰਥ ਲਈ ਜਿਹੜੇ ਆਪਣੇ ਹੱਕ ਆ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਕੀਤੀ ਤੇ ਉਹ ਹਰ ਇੱਕ ਦੇ ਜ਼ਿਹਨ ਵਿੱਚ ਆ, ਹਰ ਇੱਕ ਦੇ ਦਿਲ ਵਿੱਚ ਵੜ ਚੁੱਕੀ ਆ ਤੇ ਉਹੀ ਅੱਜ ਦੇਖਣ ਨੂੰ ਮਿਲ ਰਹੀ ਆ। ਜੇ ਆਪਾਂ ਗੱਲ ਕਰੀਏ ਪਿਛਲੀਆਂ ਐਮਪੀ ਦੀਆਂ ਇਲੈਕਸ਼ਨ ਵੇਲੇ ਵੀ ਉਹ ਗੱਲ ਆਪਾਂ ਨੂੰ ਪ੍ਰਤੱਖ ਦਿਖੀ ਆ ਤੇ ਹੁਣ ਵੀ ਉਹ ਗੱਲ ਅੱਜ ਨੌਜਵਾਨੀ ਦੇ ਰੂਪ ਵਿੱਚ ਸਾਰਿਆਂ ਦੇ ਸਾਹਮਣੇ ਨਾਲ ਵਿਚਰ ਰਹੀ ਆ।
ਤਰਨਤਾਰਨ ਹਲਕਾ ਕੀ ਕਹਿ ਰਿਹਾ? ਤਰਨਤਾਰਨ ਹਲਕੇ ਦੀ ਹਵਾ ਕੀ ਕਹਿੰਦੀ ਆ, ਕੀ ਲੱਗਦਾ ਤੁਹਾਨੂੰ?
ਤਰਨਤਾਰਨ ਹਲਕੇ ਦੀ ਹਵਾ ਤਾਂ ਇਹੀ ਆ ਵੀ ਅੱਜ ਖਾਲਸਾ ਪੰਥ ਦੇ ਨਾਲ ਸਾਰੇ ਆਪਣਾ ਪੰਥਕ ਫਰਜ਼ ਸਮਝਦੇ ਹੋਏ ਸਾਰੇ ਆਪ ਮੁਹਾਰੇ ਹੋ ਕੇ ਇਸ ਇਲੈਕਸ਼ਨ ਨੂੰ ਆਪੋ ਆਪਣੀ ਇਲੈਕਸ਼ਨ ਸਮਝ ਕੇ ਚੱਲ ਰਹੇ ਹੈਗੇ। ਤੇ ਜਿਹੜੀ ਗੱਲ ਹਵਾ ਦੀ ਹੁੰਦੀ ਆ ਵੀ ਹਵਾ ਦਾ ਫਿਕਰ ਤਾਂ ਪਤੰਗਾਂ ਨੂੰ ਹੁੰਦਾ, ਬਾਜਾਂ ਨੂੰ ਥੋੜੀ ਹੁੰਦਾ, ਜਿਵੇਂ ਬਾਈ ਦੀਪ ਕਹਿੰਦਾ ਹੁੰਦਾ ਸੀ। ਤਾਂ ਖਾਲਸਾ ਨੂੰ ਕੋਈ ਫਰਕ ਨਹੀਂ ਹਵਾ ਦਾ।
ਇਹ ਤਾਂ ਦੂਜੀਆਂ ਪਾਰਟੀਆਂ ਵਾਲੇ ਸੋਚਣ ਵੀ ਕਿਹਦੇ ਨਾਲ ਚੱਲ ਰਹੀ ਆ ਤੇ ਕਿਵੇਂ ਚੱਲ ਰਹੀ ਆ। ਖਾਲਸਾ ਤਾਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਆ।
ਅੱਛਾ, ਵਾਰਸ ਪੰਜਾਬ ਦੇ ਜਥੇਬੰਦੀ ਦੇ ਕੁਝ ਦਿਨ ਪਹਿਲੋਂ ਜੋ ਸੁਰਖੀਆਂ ਬਣੀਆਂ ਸੀ, ਕੁਝ ਸੋਸ਼ਲ ਮੀਡੀਆ ਦੇਖਿਆ ਸੀ ਕਿ ਕਹਿੰਦੇ ਸੀ ਕਿ ਦੂਰੀਆਂ ਬਣ ਗਈਆਂ, ਅੱਜ ਦੋ ਮਨਦੀਪ ਇਕੱਠੇ ਆ, ਕੋਈ ਇਹੋ ਜਿਹੀ ਗੱਲ ਤੇ ਨਹੀਂ, ਕੁੜੱਤਣ ਤੇ ਨਹੀਂ ਵਿੱਚ ਹੈਗੀ?
ਨਹੀਂ, ਦੇਖੋ, ਗੱਲਾਂ ਬਾਤਾਂ ਕਰਨ ਨੂੰ ਜੋ ਮਰਜ਼ੀ ਕਰੀ ਜਾਵੇ, ਪਰ ਸਾਡੇ ਪੰਥਕ ਫਰਜ਼ ਆ। ਪੰਥ ਪਿੱਛੇ ਪਹਿਲਾਂ ਵੀ ਜੇ ਆਪਾਂ ਗੱਲ ਕਰੀਏ ਮਿਸਲਾਂ ਬਹੁਤ ਹੁੰਦੀਆਂ ਸੀਗੀਆਂ, ਆਪ ਇੱਕ ਦੂਜੇ ਨਾਲ ਵਖਰੇਵੇਂ ਹੋ ਸਕਦੇ ਆ, ਪਰ ਪੰਥ ਪ੍ਰਤੀ ਸਾਰੇ ਸੱਚੇ ਹੋ ਕੇ ਇਕੱਠੇ ਹੀ ਆ।
ਅੱਜ ਮਿਸਲਾਂ ਵੱਖੋ ਵੱਖਰੀਆਂ ਹੋ ਸਕਦੀਆਂ ਪਰ ਮਿਸਲਾਂ ਇਕੱਠੀਆਂ, ਜੇ ਅੱਜ ਪੰਥ ਦੀ ਗੱਲ ਹੋ ਰਹੀ ਆ ਤੇ ਸਾਰੀਆਂ ਮਿਸਲਾਂ ਇਕੱਠੀਆਂ ਕਹਿ ਸਕਦੇ ਆ?
ਬਿਲਕੁਲ ਸਾਰੇ ਇਕੱਠੇ ਆ। ਦੇਖੋ, ਸਾਰੇ ਪੰਥ ਨੇ ਇਕੱਠਾ ਹੋ ਕੇ ਇੱਕ ਫੈਸਲਾ ਲਿਆ, ਇੱਕ ਕੈਂਡੀਡੇਟ ਖੜਾ ਕੀਤਾਗਾ ਤੇ ਇਹੀ 2027 ਦਾ ਆਗਾਜ਼ ਆ।
ਇਹ ਇੱਕ ਪਾਸੇ ਵਿਰੋਧੀ ਧਿਰ ਕਹਿੰਦੀ ਆ ਕਿ ਖੂਨੀ ਖੂਨੀ ਦੀ ਗੱਲ ਹੋ ਰਹੀ ਆ, ਜੇ ਆਪਾਂ ਵੀਰ ਸੰਦੀਪ ਸਿੰਘ ਸੰਨੀ ਦੀ ਗੱਲ ਕਰਦੇ ਆ, ਰਾਜੇ ਵੜਿੰਗ ਦੇ ਬਿਆਨਾਂ ਨੂੰ ਕਿਵੇਂ ਵੇਖਦੇ ਹੋ, ਜਿਹੜੇ 1984 ਨੂੰ ਯਾਦ ਕੀਤਾ ਜਾਵੇ ਨਵੰਬਰ ਦੇ ਵਿੱਚ ਤੇ ਕਾਂਗਰਸ ਨੂੰ ਕੋਸਿਆ ਜਾਂਦਾ, ਪਰ ਇਹਨਾਂ ਦਿਨਾਂ 'ਚ ਦੁਬਾਰਾ ਉਹ ਬਿਆਨਾਂ ਪ੍ਰਤੀ?
ਜੇ ਗੱਲ ਕਰਦੇ ਆ ਵੀ ਉਹ ਖੂਨੀ ਆ, ਤੇ ਜਦੋਂ ਮੈਂ ਕਹੂੰਗਾ ਬੀਜੇਪੀ ਵਾਲੇ ਜਾਂ ਬਜਰੰਗ ਦਲ ਵਾਲੇ, ਉਸ ਤਾਮਿਲਨਾਡੂ ਵਾਲੇ ਉਸ ਨੂੰ ਜਿਹਨੇ ਇੱਕ ਕ੍ਰਿਸਚੀਅਨ ਪਰਿਵਾਰ ਦਾ ਕਤਲ ਕੀਤਾ ਸੀਗਾ, ਮੈਂ ਕਹੂੰਗਾ ਵੀ ਆਮ ਜਨਤਾ ਦਾ ਕਤਲ ਕੀਤਾ ਸੀ, ਆਮ ਪਰਿਵਾਰ ਦਾ ਕਤਲ ਕਰਕੇ ਉਸ ਨੂੰ ਮੈਂਬਰ ਪਾਰਲੀਮੈਂਟ ਬਣਾ ਸਕਦੇ ਆ। ਸਾਧਵੀ ਦੇਵੀ ਠਾਕੁਰ ਆ ਜਿਹਦੇ ਤੇ UAPA ਲੱਗੀ ਆ, ਉਸ ਨੂੰ ਉਹ ਮੈਂਬਰ ਪਾਰਲੀਮੈਂਟ ਬਣਾ ਸਕਦੇ ਆ, ਤਾਂ ਅਸੀਂ ਆਪਦੇ ਯੋਧੇ ਨੂੰ ਕਿਉਂ ਨਹੀਂ? ਇਹਨਾਂ ਨੇ ਮਜ਼ਲੂਮਾਂ ਦਾ ਕਤਲ ਨਹੀਂ ਕੀਤਾ, ਉਹਨਾਂ ਦਾ ਕੀਤਾ। ਪਹਿਲਾਂ ਤਾਂ ਉਹ ਸੂਰੀ ਦਾ ਕੀਤਾ ਜਿਹੜਾ ਕਿ ਸਾਡੀਆਂ ਧੀਆਂ ਭੈਣਾਂ ਨੂੰ ਮੰਦਾ ਚੰਗਾ ਬੋਲਦਾ ਸੀ, ਪੰਥ ਨੂੰ ਮੰਦਾ ਚੰਗਾ ਬੋਲਦਾ ਸੀ, ਤੇ ਉਸ ਤੋਂ ਬਾਅਦ ਸੂਬਾ ਸਰਹੰਦ ਜਿਸ ਨੇ ਕਿ ਇਸ ਏਰੀਏ ਵਿੱਚ, ਤਰਨਤਾਰਨ ਦੇ ਏਰੀਏ ਵਿੱਚ ਨੌਜਵਾਨੀ ਦਾ ਘਾਣ ਕੀਤਾ, ਬੇਦੋਸ਼ੀਆਂ ਨੂੰ ਮੈਂ ਕਹੂੰਗਾ ਕਤਲ ਕੀਤਾ, ਉਸ ਦਾ ਸੋਧਾ ਲਾਇਆ, ਤੇ ਫਿਰ ਇਹ ਸਾਡਾ ਪੰਥਕ ਫਰਜ਼ ਬਣਦਾ ਵੀ ਅਸੀਂ ਆਪਦੇ ਉਸ ਯੋਧੇ ਦਾ ਪੱਖ ਪੂਰੀਏ ਤੇ ਉਹਦੇ ਨਾਲ ਖੜੀਏ, ਤੇ ਇਹੀ ਮੌਕਾ ਸਾਡੇ ਕੋਲੇ। ਤੇ ਜਿਹੜੀ ਦੂਜੀ ਗੱਲ ਕੀਤੀ ਆ, ਉਹ ਮੈਂਬਰ ਪਾਰਲੀਮੈਂਟ ਇੱਕ ਹੋਰ ਆ ਜਿਹੜਾ ਕਿ ਜ਼ਿਆਦਾ ਹੀ ਦਿੱਲੀ ਦਾ ਪੱਖ ਪੂਰਦਾ ਹੈਗਾ, ਉਹ ਉਹਨਾਂ ਦਾ ਸਕਾ ਬਣਦਾ, ਉਹ ਵੀ ਗੱਲ ਕਰਦਾ ਵੀ ਇੱਥੇ ਖਾਲਸਾ ਰਾਜ ਦੀ ਗੱਲ ਹੁੰਦੀ ਆ, ਖਾਲਿਸਤਾਨ ਦੀ ਗੱਲ ਹੁੰਦੀ ਆ। ਉਹਨੂੰ ਕਹੋ ਵੀ ਇੱਥੇ ਤਾਂ ਕਣ ਕਣ ਵਿੱਚ ਪੰਜਾਬ ਦੇ ਵਿੱਚ ਖਾਲਸਾ ਰਾਜ ਦੀ ਗੱਲ ਜੁੜੀ ਹੋਈ ਆ, ਜੇ ਇੱਥੇ ਰਹਿਣਾ ਤਾਂ ਇਹ ਗੱਲ ਚੱਲੂਗੀ, ਜੇ ਤੈਨੂੰ ਨਹੀਂ ਜਾਇਜ਼ ਵੀ ਇਹ ਗੱਲ ਇੱਥੇ ਚੱਲੇ ਤਾਂ ਜਮੁਨਾ ਪਾਰ ਹੋ ਜਾ, ਉੱਥੇ ਜਾ ਕੇ ਆਪਦੀ ਦਿੱਲੀ ਦਾ ਤੇ ਆਪਦੀ ਸਰਕਾਰ ਦਾ ਪੱਖ ਪੂਰ, ਇੱਥੇ ਤਾਂ ਖਾਲਸਾ ਐਦਾਂ ਹੀ ਆਪਦੇ ਰਾਜ ਦੀ ਗੱਲ ਕਰਦਾ ਰਹੂਗਾ।
ਅਕਾਲੀ ਦਲ ਦੇ ਉਮੀਦਵਾਰ ਨੂੰ ਕਿੱਥੇ ਰੱਖ ਕੇ ਵੇਖਦੇ ਹੋ, ਕਿਉਂਕਿ ਇਸ ਟਾਈਮ ਦੇ ਉੱਤੇ ਪੰਥਕ ਉਮੀਦਵਾਰ ਜੇ ਅਕਾਲੀ ਦਲ ਦੀ ਬਾਦਲ ਦੀ ਗੱਲ ਕਰਦੇ ਆ, ਇੱਧਰ ਵੀਰ ਮਨਦੀਪ ਸਿੰਘ, ਕੋਈ ਫਰਕ ਨਹੀਂ ਪਊਗਾ, ਵੋਟਾਂ 'ਚ ਵਖਰੇਵੇਂ ਹੋ ਜਾਣਗੇ?
ਦੇਖੋ, ਪਊਗਾ, ਪਰ ਉਹ ਵੀ ਇੱਕ ਸਤਿਕਾਰਯੋਗ ਪਰਿਵਾਰ ਆ, ਮੈਂ ਧਰਮੀ ਫੌਜੀ ਦਾ ਪਰਿਵਾਰ ਆ, ਵੀ ਉਹ ਵੀ ਸਾਡੇ ਸਤਿਕਾਰਯੋਗ ਆ, ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਦੇਖਣਾ ਚਾਹੀਦਾ ਸੀ ਵੀ ਆਪਾਂ ਨੂੰ ਉਸ ਪਾਰਟੀ ਦਾ ਪੱਖ ਪੂਰ ਕੇ ਉਹਨਾਂ ਦਾ ਕੈਂਡੀਡੇਟ ਨਹੀਂ ਬਣਨਾ ਚਾਹੀਦਾ ਸੀ ਜਿਨ੍ਹਾਂ ਨੇ ਆਪਣੇ ਪੰਥ ਦਾ ਘਾਣ ਕੀਤਾ ਹੈਗਾ। ਠੀਕ ਆ, ਇਹ ਗੱਲ ਤੋਂ ਵੀ ਆਪਾਂ ਵੀ ਮੁਨਕਰ ਨਹੀਂ ਹੋ ਸਕਦੇਗੇ ਵੀ ਇਸ ਚੀਜ਼ 'ਚ ਵੀ ਕੁਛ ਨਾ ਕੁਛ ਆਪਾਂ ਨੂੰ ਵੀ ਇਸ ਚੀਜ਼ ਦਾ ਘਾਟਾ ਪਊਗਾ, ਪਰ ਨਹੀਂ, ਸਭ ਨੂੰ ਪਤਾ ਵੀ ਪੰਥਕ ਕੌਣ ਆ ਤੇ ਕੌਣ ਨਹੀਂ ਪੰਥਕ, ਤਾਂ ਸਾਰੇ ਪੰਥ ਦਾ ਹੀ ਪੱਖ ਪੂਰਨਗੇ ਸੱਚੇ ਹੋ ਕੇ।
ਸਰਕਾਰ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ ਇਸ ਟਾਈਮ ਦੇ ਉੱਤੇ? ਪੂਰਾ ਜ਼ੋਰ ਲੱਗਾ ਅੱਡੀ ਚੋਟੀ ਦਾ। ਉਹਨਾਂ ਦਾ ਬਿਆਨ ਤੇ ਇੱਕ ਪਹਿਲਾਂ ਵੀ ਆਇਆ ਕਿ ਸ਼ਾਮ ਦਾਮ ਦੰਡ ਭੇਦ ਜਿਵੇਂ ਵੀ ਹੋਵੇ ਇਲੈਕਸ਼ਨ ਜਿੱਤਣੀ ਆ।
ਦੇਖੋ, ਜੇ ਸਰਕਾਰ ਨੇ ਆਪਦੇ ਕਾਰਜ ਕੀਤੇ ਹੁੰਦੇ ਤਾਂ ਉਹਨਾਂ ਨੂੰ ਇੱਥੇ ਵੋਟਾਂ ਮੰਗਣ ਦੀ ਲੋੜ ਨਹੀਂ ਸੀ। ਇਹ ਗੱਲ ਆ ਵੀ ਉਹ ਆਪਦੇ ਕਾਰਜਾਂ 'ਚ ਇੰਨੇ ਜ਼ਿਆਦਾ ਫੇਲ ਹੋ ਚੁੱਕੇ ਆ ਵੀ ਅੱਜ ਸਾਰੀ ਦੀ ਸਾਰੀ ਲੀਡਰਸ਼ਿਪ ਉਹਨਾਂ ਦੇ, ਉਹ ਜਿੰਨੇ ਐਮਐਲਏ ਆ, ਆਪ ਕੈਬਨਿਟ ਲੈ ਕੇ ਮੁੱਖ ਮੰਤਰੀ ਇੱਥੇ ਘਰੋਂ ਘਰ ਹੋਇਆ ਫਿਰਦਾ ਵੀ ਸਾਨੂੰ ਵੋਟਾਂ ਪਾ ਦਿਓ ਮਿੰਨਤਾਂ ਕਰਨ ਨੂੰ। ਜੇ ਸਰਕਾਰ ਨੇ ਆਪਦੇ ਕਾਰਜ ਕੀਤੇ ਹੁੰਦੇ ਤਾਂ ਉਹਨਾਂ ਨੂੰ ਅੱਜ ਵੋਟਾਂ ਮੰਗਣ ਦੀ ਲੋੜ ਨਹੀਂ ਸੀ। ਪੰਜਾਬ ਦੇ ਆਵਾਮ ਨੇ, ਪੰਜਾਬ ਦੀ ਸੰਗਤ ਨੇ ਉਹਨਾਂ ਨੂੰ ਆਪ ਮੁਹਾਰੇ ਸਿਰ ਤੇ ਬਿਠਾਇਆ ਸੀ। ਉਹਨਾਂ ਤੋਂ ਉਹ ਪੰਜਾਬ ਦਾ ਜਿਹੜਾ ਉਹਨਾਂ ਨੇ ਧੋਖਾ ਕੀਤਾਗਾ, ਉਸ ਦਾ ਪੰਜਾਬ ਹੁਣ ਆਪ ਮੁਹਾਰੇ ਹੋ ਕੇ ਉਹਨਾਂ ਨੂੰ ਰਿਜ਼ਲਟ ਦੇ ਦੂਗਾ।
ਧੰਨਵਾਦ ਜੀ। ਇਸ ਟਾਈਮ ਮੈਂ ਦੋ ਮਨਦੀਪਾਂ ਦੀ ਗੱਲ ਕੀਤੀ ਸੀ, ਮਨਦੀਪ ਸਿੰਘ ਸਿੱਧੂ, ਮਨਦੀਪ ਸਿੰਘ ਦੀਪ ਸਿੱਧੂ ਦੇ ਭਰਾਤਾ ਵੀਰ ਮਨਦੀਪ ਸਿੰਘ ਆ, ਤੇ ਮਨਦੀਪ ਸਿੰਘ ਉਮੀਦਵਾਰ ਸੰਦੀਪ ਸਿੰਘ ਸੰਨੀ ਦੇ ਭਰਾਤਾ, ਉਹ ਵੀ ਨਾਲ ਹੀ ਆ। ਪਹਿਲਾਂ ਵੀ ਥੋੜੀ ਦੇਰ ਪਹਿਲਾਂ ਆਪਾਂ ਗੱਲਬਾਤ ਕੀਤੀ ਸੀ, ਦੁਬਾਰਾ ਗੁਰਫਤਿਹ ਸਾਂਝ ਕਰਦੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੱਲ ਰਿਹਾ ਜੀ ਰੋਡ ਸ਼ੋਅ?
ਬਹੁਤ ਸੋਹਣਾ ਜੀ, ਬਹੁਤ ਸੋਹਣਾ। ਜਿੰਨਾ ਸੋਚਿਆ ਉਸ ਤੋਂ ਕਈ ਗੁਣਾ ਉੱਪਰ ਹੈ ਜੀ।
ਕਿਵੇਂ ਦਾ ਰੁਝਾਨ, ਕਿਵੇਂ ਦਾ ਲੋਕਾਂ ਦਾ ਤੁਹਾਡੇ ਪ੍ਰਤੀ ਵੈਸੇ?
ਤੁਹਾਡੇ ਸਾਹਮਣੇ ਕਿੱਦਾਂ ਹੁੰਮ ਹੁਮਾ ਕੇ ਮਿਲਦੇ ਪਏ ਨੇ, ਐਦਾਂ ਕਿਸੇ ਨੂੰ ਮਿਲਦੇ ਪਏ ਨੇ ਬਾਕੀਆਂ ਨੂੰ? ਉਹ ਜਦੋਂ ਆਉਂਦੇ ਨਾ ਬੂਹਾ ਬੰਦ ਕਰ ਲੈਂਦੇ, ਸਾਡੇ ਵਾਰੀ ਬੂਹਾ ਖੋਲ ਦਿੰਦੇ ਪਏ ਆ। ਉਹਨਾਂ ਨੂੰ ਪਤਾ ਹੈ ਕਿ ਇਹਨਾਂ ਨੇ ਕੰਮ ਕਰਨਾ ਸਾਡੇ, ਕਿਉਂਕਿ ਪੰਥ ਨਹੀਂ ਖਲੋਣਾ, ਪੰਜਾਬ ਵਾਸਤੇ ਪੰਥ ਨਹੀਂ ਖਲੋਣਾ ਹਰ ਟਾਈਮ ਜੀ।
ਅੱਛਾ, 2027 ਦਾ ਆਗਾਜ਼ ਵੇਖਿਆ ਜਾ ਰਿਹਾ ਇਸ ਇਲੈਕਸ਼ਨ ਦੇ ਵਿੱਚੋਂ, ਮਨਦੀਪ ਜੀ ਕਿਵੇਂ ਲੱਗਦਾ ਤੁਹਾਨੂੰ?
ਬਿਲਕੁਲ ਜੀ ਬਿਲਕੁਲ। ਦੇਖੋ, ਸਾਰੇ ਤੁਹਾਡੇ ਜਿੰਨੇ ਵੀ ਆ, ਚਾਹੇ ਅਕਾਲੀ ਦਲ ਵਾਰਸ ਵਾਲੇ ਨੇ, ਚਾਹੇ ਪੁਨਰ ਵਾਲੇ ਨੇ, ਚਾਹੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ, ਸਾਰੇ ਤੁਹਾਡੇ ਇਕੱਠੇ ਹੋ ਗਏ ਨੇ। ਇਹ ਜੇ ਆਪਾਂ ਇਸ ਤਰ੍ਹਾਂ ਇਕੱਠੇ ਹੋ ਕੇ ਚੱਲਾਂਗੇ 27 ਵੀ, ਤੇ ਬਹੁਤ ਜਲਦੀ ਆਪਾਂ ਕੰਪਲੀਟ ਵੀ ਕਰ ਲਾਂਗੇ 27 ਵੀ, ਜੇ ਇਕੱਠੇ ਹੋ ਕੇ ਚੱਲਾਂਗੇ ਫੇਰ, ਇਕੱਲੇ ਇਕੱਲੇ ਨਹੀਂ।
ਮਨਦੀਪ ਜੀ, ਮਿਸਲਾਂ 2027 ਚ ਇਸੇ ਤਰ੍ਹਾਂ ਇਕੱਠੀਆਂ ਰਹਿਣਗੀਆਂ, ਕੀ ਲੱਗਦਾ? ਹੁਣੇ ਤੁਸੀਂ ਮਿਸਲਾਂ ਜ਼ਿਕਰ ਕੀਤਾ ਸੀ, ਵੀਰ ਨੇ ਵੀ ਜ਼ਿਕਰ ਕੀਤਾ ਜੀ, ਇਕੱਠੇ ਹੋਵਾਂਗੇ ਤੇ 2027 ਵੀ ਜਿੱਤ ਜਾਣੀ ਆ।
ਨਹੀਂ, ਬਿਲਕੁਲ, ਗੁਰੂ ਮਹਾਰਾਜ ਕਿਰਪਾ ਕਰਨਗੇ, ਜਿਹੜੇ ਪੰਥ ਪ੍ਰਤੀ ਸੱਚੇ ਹੋਣਗੇ ਤੇ ਉਹ ਆਪੇ ਇਕੱਠੇ ਹੋਣਗੇ। ਅਸੀਂ ਇਕੱਠੇ ਹੀ ਆ, ਠੀਕ ਆ। ਸਾਡੇ ਮੈਂ ਜਿਵੇਂ ਕਿ ਪਹਿਲਾਂ ਵੀ ਕਿਹਾ ਵੀ ਵਖਰੇਵੇਂ ਹੋ ਸਕਦੇ ਆ, ਸਿਧਾਂਤਕ ਵਖਰੇਵੇਂ ਹੋ ਸਕਦੇ ਆ, ਪਰ ਪੰਥ ਪ੍ਰਤੀ ਸਾਰੇ ਇਕੱਠੇ ਆ ਤੇ ਗਾਂਹ ਵਾਲੀ ਇਲੈਕਸ਼ਨ ਵੀ ਇਕੱਠੇ ਹੋ ਕੇ ਲੜੀ ਜਾਊਗੀ।
ਤਰਨਤਾਰਨ ਦੇ ਵਿੱਚ ਆ ਤੇ ਮਨਦੀਪ ਸਿੰਘ, ਸੰਦੀਪ ਸਿੰਘ ਸੰਨੀ ਦੇ ਭਰਾਤਾ, ਉਹਨਾਂ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। ਜੇ ਆਪਾਂ ਵਾਰਸ ਪੰਜਾਬ ਦੇ ਜਥੇਬੰਦੀ ਦੀ ਗੱਲ ਕਰੀਏ, ਪਾਰਟੀ ਦੀ ਗੱਲ ਕਰੀਏ, ਤੇ ਨਾਲ ਦੂਜੀਆਂ ਪਾਰਟੀਆਂ ਦੇ ਸਾਰਿਆਂ ਰਲ ਕੇ ਮਨਦੀਪ ਸਿੰਘ ਨੂੰ ਜਿਤਾਉਣ ਦੀ ਗੱਲ ਕਰ ਰਹੇ ਆ ਤੇ ਕਹਿੰਦੇ ਕਿ ਮਨਦੀਪ ਸਿੰਘ ਆਉਣ ਵਾਲੇ ਸਮੇਂ ਜਿੱਤੂਗਾ। ਦੇਖਦੇ ਆ, 11 ਦਾ VOTING ਆ, 14 ਰਿਜ਼ਲਟ ਆ। ਤੇ ਭਾਈ Amritpal Singh ਦੇ ਮਾਤਾ ਜੀ ਸਾਡੇ ਨਾਲ ਜੁੜ ਚੁੱਕੇ ਆ, ਗੁਰਫਤਿਹ ਸਾਂਝ ਕਰਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ ਜੀ? ਚੜ੍ਹਦੀ ਕਲਾ ਚੋਂ?
ਵਧੀਆ ਵਧੀਆ, ਚੜ੍ਹਦੀ ਕਲਾ 'ਚ। ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਹੰਗਾਰਾ ਮਿਲ ਰਿਹਾ।
ਲੱਗਦਾ ਲੋਕਾਂ ਦਾ ਰੁਝਾਨ ਕੀ ਆ ਤਰਨਤਾਰਨ ਵਾਲਿਆਂ ਦਾ? ਕੁਝ ਗੱਲਬਾਤ ਕਰਦੇ ਆ ਲੋਕ ਤੁਹਾਡੇ ਨਾਲ?
ਹਾਂ, ਲੋਕਾਂ ਦਾ ਬਹੁਤ ਵਧੀਆ ਰੁਝਾਨ ਪੰਥ ਵੱਲ ਵਾ ਸਾਰੇ ਲੋਕਾਂ ਦਾ ਐਰਕਾਂ। ਅਸਲੀ ਪੰਥ ਨੂੰ ਹੀ ਵੋਟਾਂ ਪਾਉਣੀਆਂ ਐਰਕਾਂ।
ਦੂਜੇ ਪਾਸੇ ਜੇ ਗੱਲ ਕਰੀਏ, ਤੁਹਾਡੀ ਵਿਰੋਧੀ ਪਾਰਟੀਆਂ ਤੰਜ ਵੀ ਕੱਸ ਰਹੀਆਂ ਤੇ ਦਮਗਜੇ ਵੀ ਮਾਰ ਰਹੀਆਂ ਕਿ ਅਸੀਂ ਇਸ ਵਾਰ ਜਿੱਤਾਂਗੇ। ਅਕਾਲੀ ਦਲ ਹੋਵੇ, ਬੀਜੇਪੀ ਦੀ ਗੱਲ ਕਰੀਏ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਕਾਂਗਰਸ ਦੀ, ਸਾਰਿਆਂ ਦੀ ਗੱਲ ਕਰੀਏ।
ਵੇਖੋ, ਇਹ ਤੇ ਹੁਣ ਇਹਦਾ ਫੈਸਲਾ ਤੇ ਸੰਗਤ ਹੀ ਲਊ 11 ਤਰੀਕ ਨੂੰ। ਜਿਹੜੇ ਮਰਜ਼ੀ ਸਾਰੀਆਂ ਪਾਰਟੀਆਂ ਨੂੰ ਹੱਕ ਵਾ ਕਿ ਮੈਦਾਨ ਚ ਉਤਰਨ ਦਾ, ਸਾਰੀਆਂ ਆਪੋ ਆਪਣਾ ਜ਼ੋਰ ਲਾਉਣ ਡਈਆਂ, ਤੇ ਪਰ ਇਹਦਾ ਫੈਸਲਾ ਸੰਗਤ ਕਰੂ 11 ਤਰੀਕ ਨੂੰ ਵੀ ਕੀ ਕਰ।
ਰਾਜੇ ਵੜਿੰਗ ਦੇ ਬਿਆਨਾਂ ਨੂੰ ਕਿਵੇਂ ਵੇਖਦੇ ਹੋ ਇਸ ਟਾਈਮ ਦੇ ਉੱਤੇ? ਉਹ ਬਹੁਤ ਤੰਜ ਕੱਸ ਰਿਹਾ ਇਸ ਟਾਈਮ ਤੇ, ਖਾਸ ਕਰਕੇ ਮਨਦੀਪ ਸਿੰਘ ਦੇ ਉੱਤੇ।
ਕੋਈ ਨਹੀਂ, ਇਹ ਤੇ ਫਿਰ ਜਦੋਂ ਖਲੋਤੇ ਆ ਵਿਰੋਧੀਆਂ ਨੇ ਤੰਜ ਤੇ ਕੱਸਣੇ ਹੀ ਆ।
ਆਮ ਆਦਮੀ ਪਾਰਟੀ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ ਤੁਸੀਂ ਇਸ ਵਾਰ?
ਆਮ ਆਦਮੀ ਪਾਰਟੀ ਨੂੰ ਸੰਗਤ ਨੇ ਵੇਖਿਆ ਹੀ ਆ ਕੀ 3.5 ਸਾਲਾਂ ਚ ਉਹਨਾਂ ਨੇ ਕੀ ਵਿਕਾਸ ਕੀਤਾ। ਹੁਣ ਇਹ ਤਰਨ ਤਾਰਨ ਚ ਆਣ ਕੇ ਬਹਿ ਗਏ ਆ ਤੇ ਸਾਰੀਆਂ ਪਾਰਟੀਆਂ, ਅੱਗੇ ਤਰਨ ਤਾਰਨ ਦਿਸਦਾ ਨਹੀਂ ਇਹਨਾਂ ਨੂੰ। ਹੁਣ ਇਹ ਤਾਂ ਵਿਕਾਸ ਕਰਨ ਲਈ ਤਰਨ ਤਾਰਨ ਚ ਆਏ, ਚਾਰ ਵਾਰੀ ਭਗਵੰਤ ਮਾਨ ਸਾਹਿਬ ਆ ਗਿਆ, ਚਾਰ ਉਹ ਅੱਗੇ ਕਿੱਥੇ ਗਿਆ ਸੀ ਇਹ ਭਗਵੰਤ ਮਾਨ? ਜਿੱਦਾਂ ਲੋਕਾਂ ਦੇ ਨੌਜਵਾਨ ਪੁੱਤ ਮਰਨ ਡੇ, ਉਹਨਾਂ ਦੇ ਘਰ ਹੀ ਨਹੀਂ ਜਾਂਦਾ ਇਹ।
ਇੱਥੋਂ ਦੇ ਲੋਕ ਵੀ ਆ, ਕੋਸ਼ਿਸ਼ ਕਰਦੇ ਇਹਨਾਂ ਦੇ ਵਿਊ ਲੈਣ ਦੀ। ਹੋਰ ਭੈਣੇ, ਠੀਕ ਹੋ ਤੁਸੀਂ?
ਹਾਂਜੀ, ਬਹੁਤ ਵਧੀਆ।
ਕਿੰਨਾ ਕੁ ਵਿਕਾਸ, ਕਿੰਨਾ ਕੁ ਹੋਇਆ ਇਲਾਕੇ ਦਾ? ਕੀਤਾ ਕੁਛ ਕੰਮ ਸਰਕਾਰ ਨੇ? ਸਿਰ ਹਿਲਾ ਕੇ ਕਹਿੰਦੇ ਕੁਛ ਨਹੀਂ ਕੀਤਾ ਜੀ।
ਸਰਕਾਰ ਨੇ ਕੁਛ ਕੀਤਾ ਹੋਵੇ ਤੇ ਫੇਰ ਆ ਨਾ। 3.5 ਸਾਲਾਂ 'ਚ ਇੰਨੇ ਲੋਕਾਂ ਦੇ ਪੁੱਤ ਮਰਨ ਦੇ, ਗੰਡੀ ਵੇਂਦੇ ਇੱਕ ਪਿੰਡ 'ਚ ਗਏ, ਇੱਕ ਹਫ਼ਤੇ 'ਚ ਇੱਕ ਮਹੀਨੇ 7 ਮੁੰਡੇ ਟੀਕੇ ਲਾ ਕੇ ਮਰੇ। ਉੱਥੇ ਭਗਵੰਤ ਮਾਨ ਨਹੀਂ ਪਹੁੰਚਦਾ। ਉਹ ਨਸ਼ਾ ਬੰਦ ਕਿਉਂ ਨਹੀਂ ਕੀਤਾ? ਉਦੋਂ ਦਾ ਆਂਦਾ ਮੈਂ 24 ਘੰਟੇ 'ਚ ਪਲਟ ਕੇ ਰੱਖ ਦੂ, ਰੰਗਲਾ ਪੰਜਾਬ ਬਣਾ ਦੂ। ਹੁਣ ਇਹਨੇ ਗੰਦਲਾ ਕਰਕੇ ਰੱਖਤਾ। ਪੁਰਾਣੇ ਬੰਦੀ ਸਿੰਘ ਇਹਨੇ ਕੀ ਛੱਡਣੇ ਨੇ? ਨਵੇਂ 3-3 ਸਾਲ ਹੋ ਗਏ ਅੰਦਰ, ਬੇਕਸੂਰ ਜਿਹੜੇ ਦਿੱਤੇ ਆ। ਇਹ ਹੁਣ ਇਹ ਤੇ ਸੰਗਤ ਇਹਦਾ ਫੈਸਲਾ ਕਰੂਗੀ।
ਲੋਕਾਂ ਦੀਆਂ ਮੁੱਖ ਮੰਗਾਂ ਕੀ ਹੈ ਜਦੋਂ ਤੁਸੀਂ ਮਿਲਦੇ ਹੋ, ਕੁਝ ਗੱਲਾਂ ਬਾਤਾਂ ਕਰਦੇ ਹੋਣਗੇ ਤੁਹਾਡੇ ਨਾਲ?
ਸਾਡੇ ਕੋਲ ਤਾਂ ਮੇਨ ਮੁੱਦਾ ਨਸ਼ੇ ਦਾ ਵਾ। ਅਸੀਂ ਸਭ ਤੋਂ ਪਹਿਲਾਂ ਸਾਡਾ ਇਹ ਮੁੱਦਾ ਵੀ ਅਸੀਂ ਨੌਜਵਾਨੀ ਬਚਾਈਏ। ਗਲੀਆਂ ਨਾਲੀਆਂ ਤੱਕ ਤੇ ਆਪਾਂ ਰਹਿ ਗਏ ਇੱਥੇ। ਆਹ ਵੇਖ ਲਓ ਪਿੰਡਾਂ ਦਾ ਵਿਕਾਸ ਵੀ ਕੀ ਇਹਨਾਂ ਨੇ ਕੀਤਾ। ਅਸੀਂ ਤਾਂ ਸਾਡਾ ਮੇਨ ਨੌਜਵਾਨੀ ਨੂੰ ਬਚਾਈਏ ਤੇ ਨਸ਼ੇ ਤੋਂ ਰਹਿਤ ਕਰੀਏ। ਹਾਂ,
ਭਾਈ Amritpal Singh ਨੂੰ ਮਿਲੇ ਹੋ, ਕੋਈ ਸੁਨੇਹਾ ਉਹਨਾਂ ਵੱਲੋਂ ਸੰਗਤ ਵਾਸਤੇ?
ਠੀਕ ਠਾਕ ਆ, ਵਧੀਆ। ਕਹਿੰਦੇ ਚੜ੍ਹਦੀ ਕਲਾ ਨਾ ਕਰੋ ਕਾਰੋਬਾਰ। ਅਸੀਂ ਵੀ ਚੜ੍ਹਦੀ ਕਲਾ 'ਚ, ਉਹ ਵੀ ਚੜ੍ਹਦੀ ਕਲਾ 'ਚ ਆ। ਉਹ ਤੇ ਹੁਣ ਬਾਹਰ ਆਉਣ ਤੇ ਹੀ ਆ। ਉਹ ਤੇ ਬਾਹਰ ਆ ਜੇ ਤੇ ਨਸ਼ਾ ਉਸੇ ਵੇਲੇ ਬੰਦ ਹੋ ਜੇ, ਤਾਂ ਹੀ ਤੈਨੂੰ ਬਾਹਰ ਕੱਢਣ ਨਹੀਂ ਡਏ, ਡਰਦੇ। ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਖਤਰਾ ਪਿਆ।
ਅੱਛਾ, ਉਮੀਦਵਾਰ ਜਿਹੜਾ ਆਮ ਆਦਮੀ ਪਾਰਟੀ ਨੂੰ ਦਿੱਤਾ ਗਿਆ, ਤੁਸੀਂ ਕਿੱਥੇ ਰੱਖ ਕੇ ਵੇਖਦੇ ਹੋ ਉਹਨੂੰ? ਅਕਾਲੀ ਦਲ ਚੋਂ ਆਮ ਆਦਮੀ ਪਾਰਟੀ ਚ ਆਣ ਕੇ ਚੋਣ ਲੜ ਰਹੇ ਆ।
ਜਿੱਦਣ ਉਹ ਅਕਾਲੀ ਦਲ 'ਚ ਸੀ, ਉਦੋਂ ਭਗਵੰਤ ਮਾਨ ਆਂਦਾ ਵੀ ਨਸ਼ੇ ਦਾ ਇਹ ਵਪਾਰੀ ਆ। ਹੈਂ, ਹੁਣ ਕਿਹੜੀ ਇਹਨੂੰ ਵਾਸ਼ਿੰਗ ਮਸ਼ੀਨ 'ਚ ਧੋ ਕੇ ਇੱਥੇ ਆਪ ਵਾਲਿਆਂ ਨੇ ਖੜਾ ਕਰਤਾ ਵੀ ਉਹ ਨਸ਼ੇ ਤੋਂ ਰਹਿਤ ਹੋ ਗਿਆ। ਇਹ ਸਾਰੇ ਰਲੇ ਆ, ਸਾਰੀਆਂ ਇਹਨਾਂ ਦੀ ਚਾਲਬਾਜ਼ੀਆਂ ਇਕੱਠੇ ਹੀ ਆਏ ਸਾਰੇ। ਇਹ ਪੰਜਾਬ ਨੂੰ ਡੋਬਣਾ ਚਾਹੁੰਦੇ ਆ, ਲੁੱਟ ਕੇ ਖਾ ਗਏ ਪੰਜਾਬ ਦੇ ਸਿਰ। ਕਿੰਨਾ ਇਹਨਾਂ ਨੇ ਕਰਜ਼ਾ ਚੜ੍ਹਾਤਾ, ਹੁਣ ਪੰਜਾਬ 'ਚ ਰਹਿਣ ਕੀ ਦਿੱਤਾ ਇਹਨਾਂ ਨੇ?
ਧੰਨਵਾਦ ਜੀ। ਇਸ ਟਾਈਮ ਰੋਡ ਸ਼ੋਅ ਸੀ, ਰੋਡ ਸ਼ੋਅ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਆਪਾਂ ਗੱਲਬਾਤ ਕਰਨ ਦੀ, ਇੱਥੋਂ ਦੇ ਲੋਕਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਪਾਰਟੀ ਦੇ ਮੈਂਬਰ ਖਲੋਤੇ ਹੋਏ ਆ, ਉਹਨਾਂ ਨਾਲ ਗੱਲਬਾਤ ਕੀਤੀ ਸੀ ਮਨਦੀਪ ਸਿੰਘ ਨਾਲ, ਮਨਦੀਪ ਸਿੰਘ ਸਿੱਧੂ ਦੀਪ ਦੇ ਭਰਾ ਨਾਲ ਗੱਲਬਾਤ ਕੀਤੀ ਸੀ, ਭਾਈ Amritpal Singh ਦੇ ਮਾਤਾ ਨਾਲ ਗੱਲ ਕੀਤੀ ਆ। ਵਿਕਾਸ ਦੀਆਂ ਕਹਿੰਦੇ ਡੀਂਗਾਂ ਜ਼ਰੂਰ ਮਾਰੀਆਂ ਗਈਆਂ, ਵਿਕਾਸ ਹੋਇਆ ਨਹੀਂ ਗਾ। ਇੱਥੋਂ ਦੇ ਕੁਝ ਲੋਕ ਆ ਤੁਸੀਂ ਇਸੇ ਪਿੰਡ ਤੋਂ ਹੋ ਜੀ?
ਹਾਂਜੀ।
ਕਿਵੇਂ ਹੋ, ਠੀਕ ਠਾਕ ਹੋ?
ਹਾਂਜੀ।
ਕਿਵੇਂ ਲੱਗਦਾ ਇਸ ਵਾਰ?
ਤੇ ਵੇਖ ਲਓ ਪਰਾਂ।
ਹਾਂਜੀ, ਉੱਪਰ ਜੀ।
ਆਹ ਵੇਖ ਲਓ ਤਾਂ। ਆਹ ਇਹ ਲੱਗਾ, ਵੇਖ ਲਓ ਕਿਹਦਾ ਹੈ।
ਅੱਛਾ, ਜ਼ਰੂਰ ਇੱਕ ਵਾਰੀ ਬੋਰਡ ਦਿਖਾ ਦਿਓ ਜੀ, ਬੋਰਡ ਦੇਖ ਕੇ ਗੱਲ ਕਰਦੇ ਹਾਂ ਆਪਾਂ। ਹਾਂਜੀ, ਕੀ ਲੱਗਦਾ ਤੁਹਾਨੂੰ ਇਸ ਵਾਰ ਵੈਸੇ ਹਵਾ ਕੀ ਆ ਆਂਦੀ ਹੈ?
ਹਵਾ ਜੇ ਲੱਗਦੀ ਸਰਮ ਤੋਂ ਲਾਇਆ ਤੇ ਨਹੀਂ ਕਰਨ ਲਾਉਣਾ।
ਅੱਛਾ, ਬੋਰਡ ਲਾਇਆ ਹੋਇਆ ਤੁਸੀਂ ਬੋਰਡ ਦੀ ਗੱਲ ਕਰਦੇ ਹੋ?
ਆਹੋ।
ਹਾਂ, ਮੈਂ ਜ਼ਰੂਰ ਗੁਰਮੀਤ ਇੱਕ ਵਾਰੀ ਇਹਦੇ ਬੋਰਡ ਦੀ ਤਸਵੀਰ ਦਿਖਾ ਦਿਓ। ਕਹਿੰਦੇ ਹਵਾ ਕਿਹਦੀ ਆ, ਉਹ ਬੋਰਡ ਦੱਸੂਗਾ। ਅੱਛਾ, ਤੁਸੀਂ ਮਨਦੀਪ ਸਿੰਘ ਦਾ ਬੋਰਡ, ਸੰਦੀਪ ਸਿੰਘ ਦੇ ਭਰਾ ਦਾ ਬੋਰਡ ਲਾਇਆ ਹੋਇਆ।
ਹਾਂਜੀ ਹਾਂਜੀ।
ਕੀ ਲੱਗਦਾ ਇਸ ਵਾਰ ਬਾਜੀ ਮਾਰ ਜਾਓਗੇ, ਪੰਥ ਬਾਜੀ ਮਾਰ ਜੂ ਫਿਰ?
ਇਹ ਤਾਂ ਮਾਲਕ ਉਤਲਾ ਜਾਣਦਾ ਮਾਲਕ।
ਅੱਛਾ, ਵਿਕਾਸ ਕਿੰਨਾ ਕੁ ਹੋਇਆ ਇਸ ਇਲਾਕੇ ਦਾ ਜਾਂ ਪਿਛਲੇ 3.5 ਸਾਲਾਂ ਦੀ ਗੱਲ?
ਇੱਥੇ
ਕਿੰਨੇ ਕੰਮ ਹੋਏ ਪਿੰਡਾਂ ਦੇ,
ਇੱਥੇ ਹੁੰਦੇ ਹੀ ਰਹਿੰਦੇ ਕੰਮ ਤੇ।
ਗਲੀਆਂ ਨਾਲੀਆਂ ਦੇ ਜਾਂ ਪੁੱਟਾ ਪਟਾਈ ਹੋਈ ਆ, ਕਿੰਨਾ ਕੰਮ ਹੋਇਆ?
ਆ ਵੇਖ ਲਓ ਸਾਰਾ ਕੁਝ ਆ, ਇਹੋ ਕੁਝ ਹੀ ਆ।
ਕੁਛ ਨਹੀਂ ਹੋਇਆ। ਵਿਕਾਸ ਦੀ ਮੂੰਹੋਂ ਬੋਲਦੀ ਤਸਵੀਰ, ਜਿਵੇਂ ਹੁਣੇ ਭਾਈ Amritpal Singh ਮਾਤਾ ਨੇ ਵੀ ਕਿਹਾ ਸੀ ਕਿ ਤੁਸੀਂ ਵੇਖ ਸਕਦੇ ਹੋ, ਪਰ ਵਿਕਾਸ ਨਹੀਂ ਹੋਇਆ। ਬੀਬੀ ਜੀ, ਕਿੱਦਾਂ ਇਸੇ ਪਿੰਡ ਤੋਂ ਤੁਸੀਂ?
ਹਾਂਜੀ।
ਕੀ ਲੱਗਦਾ ਇਸ ਵਾਰ ਕੌਣ ਜਿੱਤ ਰਿਹਾ?
ਸਾਨੂੰ ਪਤਾ ਨਹੀਂ ਅਜੇ ਕੀ ਕੌਣ ਜਿੱਤ ਰਿਹਾ, ਖਲੋਰ ਹੈ ਸਾਰੇ।
ਵਿਕਾਸ ਕਿੰਨਾ, ਕੰਮ ਕੁਮ ਕਿੰਨੇ ਕੁ ਪਿੰਡਾਂ ਦੇ ਹੋਏ ਆ ਵੈਸੇ?
ਕੰਮ ਤੇ ਦਿਹਾੜੀ ਧੱਪੇ ਆ।
ਦਿਹਾੜੀ ਧੱਪੇ ਆ। ਹਾਂਜੀ, ਦਿਹਾੜੀ।
ਨਹੀਂ, ਪਿੰਡ ਦਾ ਵਿਕਾਸ ਕਿੰਨਾ ਕੁ ਹੋਇਆ? ਸਰਕਾਰ ਦੇ ਵਿੱਚ ਕੰਮ ਕੁਮ ਹੋਏ, ਗਲੀਆਂ ਨਾਲੀਆਂ ਬਣੀਆਂ?
ਨਾ ਵੇਖ ਲਾ ਗਲੀਆਂ ਸਾਡੇ ਬੂਹੇ ਗੜੀ ਵੇਖ ਲਓ, ਖਲਾਰੇ ਪਏ ਵੇਖ ਲਓ ਸਾਡੇ ਬੂਹੇ।
ਇਸ ਵਾਰ ਕੌਣ ਜਿੱਤ ਰਿਹਾ?
ਇੱਥੇ ਪਤਾ ਨਹੀਂ ਹੁਣ ਕੌਣ ਜਿੱਤੇ।
ਕੌਣ ਜਿੱਤੂਗਾ ਜੀ? ਕੁਛ ਨਹੀਂ ਪਤਾ ਲੱਗਦਾ। ਹੋਰ ਜੀ, ਠੀਕ ਹੋ ਤੁਸੀਂ?
ਨਹੀਂ ਅਜੇ।
ਹਾਂਜੀ ਹਾਂਜੀ।
ਕੀ ਕਰਦੇ ਹੋ ਤੁਸੀਂ?
ਕੁਛ ਨਹੀਂ, ਇਹੋ ਹੀ ਦੁਕਾਨ ਦਾ ਕੰਮ।
ਦੁਕਾਨਦਾਰੀ। ਕੀ ਲੱਗਦਾ ਇਸ ਵਾਰ ਕੌਣ ਜਿੱਤ ਰਿਹਾ ਤੁਹਾਡੇ ਇਲਾਕੇ 'ਚ?
ਵੇਖੋ ਕਿਹੜਾ ਉਹਦਾ। ਹਾਂਜੀ ਹਾਂਜੀ।
ਕੀ ਲੱਗਦਾ ਫਿਰ ਵੀ ਤੁਸੀਂ ਦੁਕਾਨ ਕਰਦੇ ਹੋ, ਤੁਹਾਡੇ ਕੋਲ ਲੋਕ ਆਉਂਦੇ ਹੋਣਗੇ, ਆਪਸ 'ਚ ਗੱਲਾਂ ਬਾਤਾਂ ਕਰਦੇ ਹੋਣਗੇ, ਕਿਹੜੀ ਪਾਰਟੀ ਜਿੱਤ ਰਹੀ ਹੈ ਇਸ ਵਾਰ?
ਪਤਾ ਨਹੀਂ ਸਾਨੂੰ ਤੇ।
ਕੁਛ ਨਹੀਂ ਪਤਾ ਲੱਗਦਾ। ਅੱਛਾ, ਪਿੰਡ ਦਾ ਵਿਕਾਸ ਕਿੰਨਾ ਕੁ ਹੋਇਆ, ਕੰਮਕਾਜ ਕਿੰਨਾ ਕੁ ਹੋਇਆ ਪਿੰਡਾਂ ਦੇ ਵਿੱਚ? ਕੰਮ ਕੁਮ ਹੋਏ ਇਹ ਦੱਸ ਦਿਓ।
ਚੱਲਣ ਦਿਆ, ਚੱਲਣ ਦਿਆ।
ਚੱਲਣ ਡਿਆ। ਕਾਹਦਾ ਕੰਮ ਚੱਲਦਾ ਹੁਣ?
ਚੱਲਣ ਦਿਆ, ਸਰਪੰਚ ਕਰਾਉਂਦਾ ਸਾਡੇ।
ਸਰਪੰਚ ਕਰਾਉਣ ਡਿਆ। ਹੋਰ ਜੀ, ਤੁਸੀਂ ਪੁੱਤਰ ਇੱਥੋਂ ਦੇ ਹੀ ਹੋ?
ਹਾਂਜੀ, ਇੱਥੋਂ।
ਕਿਵੇਂ ਹੋ, ਕੌਣ ਜਿੱਤ ਰਿਹਾ, ਕੋਈ ਪਤਾ ਕੁਛ?
ਵਧੀਆ। ਵੇਖੋ ਹਲੇ।
ਅੱਛਾ, ਕੁਛ ਨਹੀਂ ਪਤਾ ਲੱਗਦਾ ਇਸ ਵਾਰ। ਕਹਿੰਦੇ ਕਿ ਪਤਾ ਨਹੀਂ ਲੱਗ ਰਿਹਾ, ਕਿਉਂਕਿ ਜੇ ਆਪਾਂ ਕਿਹਦਾ ਜੋ ਸਾਰਿਆਂ ਦਾ ਵਾ, ਕੋਈ ਜਿੱਤ ਦੀ ਉਮੀਦ ਹੈਗੀ, ਕਿਹੜਾ ਬੰਦਾ ਜਿੱਤੂਗਾ?
ਜ਼ੋਰ ਮੈਂ ਕਿਹਾ ਸਾਰਿਆਂ ਦਾ ਹੀ ਆ ਪੂਰਾ। ਹਾਂਜੀ, ਹਲੇ ਵੇਖੋ। ਵੇਖੋ ਹਲੇ, ਆਪਾਂ ਇਹਨਾਂ 'ਚ ਕੀ ਕਹਿ ਸਕਦੇ।
ਵੋਟ ਬਣੀ ਤੇਰੀ ਉਹਦਾ?
ਨਹੀਂ, ਹਲੇ ਨਹੀਂ ਬਣੀ।
ਵੋਟ ਨਹੀਂ ਬਣੀ, ਛੋਟੇ ਹੋ ਤੁਸੀਂ ਅਜੇ। ਤੇ ਜਦੋਂ ਵੋਟ ਹੀ ਨਹੀਂ ਬਣੀ ਫਿਰ ਤੁਹਾਨੂੰ ਕੀ ਲੱਗਦਾ, ਆਮ ਲੋਕ ਗੱਲ ਕਰਦੇ ਆ, ਕਿਹਨੂੰ ਜਿਤਾ ਰਹੇ ਆ ਲੋਕ ਇਹ? ਕਾਂਗਰਸ, ਅਕਾਲੀ ਦਲ, ਮਨਦੀਪ ਸਿੰਘ ਜਿਹੜਾ ਆਹ ਮੁੰਡਾ ਹੁਣੇ ਲੰਘ ਕੇ ਗਿਆ ਜਿਹਦੀ ਪਾਰਟੀ ਵੱਲੋਂ, ਇਹ ਜਿੱਤੂਗਾ, ਕੀ ਲੱਗਦਾ ਤੁਹਾਨੂੰ?
ਵੇਖੋ ਹਲੇ।
ਹਾਂਜੀ, ਹਲੇ।
ਇਹ ਵੀ ਜਿੱਤੂਗਾ, ਬੜੀ ਪਾਰਟੀ ਆ ਜਾ ਉਹਦੀ ਮਗਰ ਜਿੱਤੂਗਾ ਵੀ।
ਬਿਲਕੁਲ, ਅਜੇ ਪੱਤੇ ਨਹੀਂ ਖੋਲ ਲਏ ਲੋਕ। ਜੇ ਆਪਾਂ ਗੱਲ ਕਰੀਏ, ਜਿਹੜੇ ਪਿੰਡ 'ਚ ਜਾਂਦੇ ਆ, ਕਹਿੰਦੇ ਕਿ ਵਿਕਾਸ ਤੇ ਨਹੀਂ ਹੋਇਆ, ਪਰ ਵੋਟਾਂ ਤੌਰ ਤੇ ਜਾਈਏ ਤੇ ਇਸ ਵਾਰ ਪਤਾ ਨਹੀਂ ਹੈਗਾ ਜਿੱਤ ਕਿਹਦੀ ਦਰਜ ਹੋਊਗੀ। ਜਿੱਤ ਵਾਸਤੇ ਜੇ ਗੱਲ ਕਰਦੇ ਆ, ਵੀਰ ਨਾਲ ਪਹਿਲਾਂ ਗੱਲ ਕੀਤੀ ਸੀ, ਉਹ ਕਹਿੰਦੇ ਕਿ ਬੋਰਡ ਵੇਖ ਲਓ, ਹਵਾ ਕਿਹਦੀ ਆ, ਤੁਹਾਨੂੰ ਪਤਾ ਲੱਗ ਜੂ। ਬੀਬੀ ਜੀ, ਠੀਕ ਹੋ ਤੁਸੀਂ? ਇਹੋ ਪਿੰਡ ਆ
ਠੀਕ ਹੈ, ਠੀਕ। ਹਾਂਜੀ, ਮੱਜੂਪੁਰ।
ਮੱਜੂਪੁਰ, ਠੀਕ ਹੈ। ਕੌਣ ਜਿੱਤ ਰਿਹਾ ਇਸ ਵਾਰ ਲੱਗਦਾ ਤੁਹਾਨੂੰ?
ਅਜੇ ਤਾਂ ਵਾਹਿਗੁਰੂ ਜਾਣਦਾ, ਵਾਹਿਗੁਰੂ ਜਾਣਦਾ।
ਅਜੇ ਵਾਹਿਗੁਰੂ ਜਾਣ। ਪਿੰਡਾਂ 'ਚ ਕੰਮ ਕੁਮ ਕਿੱਦਾਂ ਹੋਏ? ਵਿਕਾਸ ਹੋਇਆ ਪਿੰਡਾਂ ਦੀਆਂ ਗਲੀਆਂ ਨਾਲੀਆਂ ਜਾਂ ਬਾਕੀ ਕੰਮ ਹੁੰਦੇ ਆ, ਕੰਮ ਕੁਮ ਹੋਏ ਸਾਰੇ?
ਵੇਖੋ ਘਰ ਬੂਹਾ ਵੇਖੋ, ਗਲੀਆਂ ਵੇਖੋ ਕਿੱਦਾਂ ਦੀਆਂ ਵਾਂ।
ਬਣੀਆਂ ਬਣੀਆਂ ਕਿ ਨਹੀਂ ਬਣੀਆਂ, ਤੁਸੀਂ ਇਹ ਜਵਾਬ ਦਿਓ।
ਬੜੀਆਂ
ਨਹੀਂ ਬਣੀਆਂ, ਕੰਮ ਨਹੀਂ ਹੋਏ।
ਨਹੀਂ ਬਣੀਆਂ, ਨਹੀਂ ਹੋਏ।
ਕਿਉਂ ਜੀ, ਪਿੰਡਾਂ 'ਚ ਕੰਮ ਕੁਮ ਹੋਏ ਆ, ਚੱਲਦੇ ਕੰਮ?
ਹਾਂਜੀ।
ਝਬਾਲ ਲੈਣ ਜਾਈਦਾ, ਵਧੀਆ ਪਾਣੀ ਜਿਹੜਾ ਝਬਾਲ ਲੈਣ ਜਾਈਦਾ ਵਾ।
ਅੱਛਾ, ਪੀਣ ਵਾਸਤੇ ਪਾਣੀ ਤੁਹਾਨੂੰ ਝਬਾਲ ਜਾ ਕੇ ਲੈਣਾ?
ਹਾਂ, ਇੱਥੇ ਪਾਣੀ ਨਹੀਂ ਹੈਗਾ, 4 ਕਿਲੋਮੀਟਰ ਆ।
ਟੈਂਕੀ ਦਾ ਪ੍ਰਬੰਧ ਨਹੀਂ ਕੋਈ ਹੈਗਾ।
ਹਾਂ,
ਹਾਂਜੀ, ਅੱਛਾ, ਕੋਈ ਟੈਂਕੀ ਨਹੀਂ ਹੈਗੀ।
ਟੈਂਕੀ ਦਾ ਪ੍ਰਬੰਧ ਨਹੀਂ ਕੋਈ ਹੈਗਾ।
ਨਾ ਆਵੇ ਪਾਣੀ ਉਧਰ ਗੁਰਦੁਆਰੇ ਲਈਦਾ ਜੱਟਾਂ ਦੇ, ਹੋਰ ਲੱਤਾਂ ਤੇ ਬਾਹਾਂ ਆ ਝਬਾਲੋਂ ਜਾ ਲਿਆਉਂਦਾ ਹੀ ਆ ਉਧਰ ਦੀ ਗਲੀ।
ਕੁਛ ਨਹੀਂ ਕਰੀਏ ਕੀ, ਕੋਈ ਕਿਸੇ ਨੇ ਬਣਾਇਆ ਹੀ ਕੁਛ ਨਹੀਂ, ਕੋਈ ਡੰਗਰ ਬੰਨਣ ਨੂੰ ਨਹੀਂ, ਕੋਈ ਰੂੜੀ ਸੁੱਟਣ ਨੂੰ ਨਹੀਂ ਆ, ਕੋਈ ਗੋਹਾ ਪੱਥਣ ਨੂੰ ਨਹੀਂ ਆ, ਤੇ ਕੀ ਕਰੀਏ?
ਚੋਣ ਦੇ ਕੋਈ ਕੋਠਾ ਨਹੀਂ
ਆ ਸੜਕਾਂ ਦੇ ਉੱਤੇ ਕੂੜੇ ਵੇਖ ਲੱਗੇ ਆ।
ਸੁੱਟਣ ਨੀ ਦਿੰਦਾ ਕੂੜਾ ਵੀ ਕੋਈ,
ਕੋਈ ਰੌਲਾ ਪਾਉਂਦੇ, ਜਦੋਂ ਕੂੜਾ ਸੁੱਟਣ ਜਾਈਦਾ ਰੌਲਾ ਪਾਉਂਦੇ ਆ।
ਜਦੋਂ ਵੋਟਾਂ ਪੈਂਦੀਆਂ ਉਦੋਂ ਜ਼ਰੂਰ ਪੁੱਛਿਆ ਕਰੋ। ਹੁਣ ਪੁੱਛਦੇ ਹੋ ਤੁਸੀਂ ਜਿਹੜਾ ਉਮੀਦਵਾਰ ਲੈਣ?
ਵੀ ਤੁਹਾਨੂੰ ਪੰਜ ਪੰਜ ਮਰਲੇ ਥਾਂ ਦੇਵਾਂਗੇ, ਮੁੜ ਕੇ ਕਿਸੇ ਨੇ ਦਿੱਤਾ ਨਹੀਂ।
ਹਾਂ। ਅੱਛਾ, ਹਜ਼ਾਰ ਹਜ਼ਾਰ ਰੁਪਈਆ ਆ ਗਿਆ, ਪੈਨਸ਼ਨਾਂ ਤੇ ਆ ਗਈਆਂ ਹੋਣਗੀਆਂ।
ਕੱਖ ਨੀ।
ਹਾਂਜੀ, ਤੁਹਾਡੇ ਆ ਗਿਆ ਜੀ 1000 ਰੁਪਈਆ?
ਨਹੀਂ ਜੀ, ਨਹੀਂ ਜੀ।
ਨਹੀਂ ਆਏ, ਨਹੀਂ
ਤੁਹਾਡੇ ਆ ਗਏ ਹੋਣੇ। 1000 ਰੁਪਈਆ ਨਹੀਂ ਆਇਆ ਜੀ?
ਨਹੀਂ, ਕੋਈ ਵੀ ਨਹੀਂ ਆਇਆ। ਆਂਦੇ ਸੀ 2500 ਰੁਪਈਆ ਪੈਨਸ਼ਨ ਦੇਵਾਂਗੇ, ਸਾਨੂੰ ਉਹ ਵੀ ਨਹੀਂ ਆਇਆ।
ਅੱਛਾ,
ਨਹੀਂ, ਨਹੀਂ ਆਉਣ ਡਿਆ ਕੀ
ਪੁੱਛਦੇ ਹੋ ਤੁਸੀਂ ਹੁਣ ਜਦੋਂ ਸਰਕਾਰ? ਹਾਂ ਹਾਂਜੀ,
ਕੋਠੇ ਤੇ ਮੁੰਡੇ ਸਾਂਭਦੇ ਤੇ ਕੋਠੇ ਤੋਂ ਵੀ ਸਾਡੇ ਵਰਗੂ, ਸਾਡਾ ਵੀ ਨੀ ਕੋਠਾ ਹੈਗਾ ਮਾਂ ਪੁੱਤ ਆ ਮੇਰਾ ਮੁੰਡਾ
ਕੋਠਾ ਤਾਂ ਕਹਿੰਦੇ ਕਿ ਸਰਕਾਰ ਪਾ ਕੇ ਦਿੰਦੀ ਆ, ਜਿਹਦਾ ਕੋਠਾ ਨਾ ਪਿੰਡਾਂ 'ਚ ਹੋਵੇ।
ਆਏ ਸੀ ਸਰਕਾਰੀ, ਉਹ ਵੀ ਨਹੀਂ ਲਾ ਕੇ ਦਿੱਤੇ। ਕੋਠੇ ਆਏ, ਉਹ ਵੀ ਨਹੀਂ ਪਾ ਕੇ ਦਿੱਤੇ।
ਤੁਹਾਡਾ ਕੋਠੇ ਲੱਗ
ਉਹ ਜਿਹੜਾ ਸਰਪੰਚ ਬਣਿਆ ਸੀ, ਉਹ ਕਹਿੰਦਾ ਸੀ ਮਜ਼੍ਹਬੀਆਂ ਦੀਆਂ ਕੋਠੀਆਂ ਪਾਈਆਂ ਵਾ, ਤੇ ਉਹਨੇ ਨਹੀਂ ਕੁਛ ਵੀ ਪਾ ਕੇ ਦਿੱਤਾ।
ਪਰ ਜਾਤ ਮਜਬ ਤੋਂ ਉੱਥੇ ਉੱਥੇ ਕੰਮ ਹੋਣਾ ਚਾਹੀਦਾ ਨਾ, ਕਿ ਜਾਤ ਪਾਤ ਦਾ ਤਾਂ ਕੰਮ ਨਹੀਂ ਕੋਈ ਵੋਟਾਂ ਤੇ, ਹਨਾ, ਜਾਤ ਤੇ ਮਜਬ ਤੋਂ।
ਜਾ ਕੇ ਵੇਖ ਲਓ ਵੀ ਕਿੱਦਾਂ ਦੇ ਆ, ਕਿੱਦਾਂ ਦੇ ਨਹੀਂ, ਮੁੰਡੇ ਨਸ਼ੇੜੀ ਆ, ਨਹੀਂ
ਨਸ਼ਾ ਹੈਗਾ ਪਿੰਡਾਂ 'ਚ ਜੀ?
ਵਾਧੂ ਵਾਧੂ,
ਕਹਿੰਦੇ ਸੀ ਬੰਦ ਕਰਵਾਤਾ ਸਰਕਾਰ ਨੇ।
ਕੋਈ ਨਹੀਂ ਕੀਤਾ ਵੀ, ਚੱਲਣ ਡਿਆ ਵਾ।
ਅੱਛਾ, ਨਸ਼ਾ ਚੱਲਦਾ। ਕਿਉਂ ਪੁੱਤਰਾ, ਠੀਕ ਹੋ ਤੁਸੀਂ?
ਹਾਂਜੀ।
ਕੌਣ ਜਿੱਤ ਰਿਹਾ ਇਸ ਵਾਰ?
ਪੜਾਇਆ ਨਹੀਂ।
ਪਤਾ ਨਹੀਂ।
ਇਹ ਪੋਸਟਰ।
ਅਜੇ ਕੀ ਲੱਗਦਾ ਹਵਾ ਕਿਹਦੀ ਹੈ, ਕੀ ਲੱਗਦਾ ਕੌਣ ਜਿੱਤੂਗਾ ਇਸ ਵਾਰ?
ਬੜਾ ਨਹੀਂ ਹਾਲੇ।
ਅਜੇ ਪਤਾ ਹੀ ਨਹੀਂ। ਪੜਦਾ ਤੂੰ ਤਾਂ?
ਜੀ।
ਪਿੰਡ 'ਚ ਵਿਕਾਸ ਕਿੰਨਾ ਕੁ ਹੋਇਆ, ਕੰਮ ਕੁਮ ਕਿੰਨਾ ਕੁ ਹੋਇਆ ਗਲੀਆਂ 'ਚ?
ਘੱਟ ਹੀ ਹੋਇਆ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀਆਂ ਭੈਣਾਂ ਨੂੰ ਬੇਨਤੀ ਕਰਦੀ ਆ ਵੀ ਵੱਧ ਚੜ ਕੇ ਬਾਲਟੀ ਤੇ ਮੋਹਰਾਂ ਲਾ ਕੇ ਤੇ ਵੱਧ ਚੜ ਕੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਆਪਾਂ ਭਾਈ ਮਨਦੀਪ ਸਿੰਘ ਨੂੰ ਕਾਮਯਾਬ ਕਰੀਏ, ਕਿਉਂਕਿ ਸੰਨੀ ਦੀ ਸਾਡੇ ਲਈ ਬਹੁਤ ਵੱਡੀ ਕੁਰਬਾਨੀ ਆ। ਉਹਨੇ ਕੌਮ ਤੇ ਬਹੁਤ ਕਰਜ਼ਾ ਚਾੜਿਆ ਜਿਹੜਾ ਆਪਾਂ ਵੋਟਾਂ ਨਾਲ ਲਾਹੁਣਾ ਵਾ, ਤੇ ਆਪਾਂ ਉਹਨੂੰ ਜਿਤਾਈਏ ਚੰਗੀ ਤਰ੍ਹਾਂ, ਇੱਕ ਇੱਕ ਵੋਟ ਪਾ ਕੇ ਤੇ ਉਹਨੂੰ ਜਿਤਾਈਏ ਤੇ ਆਪਾਂ ਹੋਰ ਵੀ ਆਪਣੇ ਬੰਦੀ ਸਿੰਘ ਜਿਹੜੇ ਬਾਹਰ ਲਿਆ ਸਕੀਏ ਤੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਈਏ, ਪੰਜਾਬ ਦੇ ਆਪਾਂ ਨੌਜਵਾਨ ਬਚਾਈਏ ਜਿਹੜੇ ਰੋਜ਼ ਨਸ਼ਿਆਂ ਨਾਲ ਮਰਨ ਡਏ ਆ। ਇੱਕ ਗੰਡੀ ਵਿੰਡ 'ਚ ਅਸੀਂ ਭੋਗ ਤੇ ਗਏ ਹਾਂ, 18-19 ਸਾਲ ਦਾ ਮੁੰਡਾ ਸੀ, ਉਹ ਕਹਿੰਦੇ ਇੱਕ ਹਫ਼ਤੇ 'ਚ 7 ਮੁੰਡੇ ਇੱਥੇ ਨਸ਼ੇ ਨੂੰ ਟੀਕੇ ਲਾ ਕੇ ਮਰ ਗਏ। ਉੱਥੇ ਸਰਕਾਰ ਨੂੰ ਦਿਖਦਾ ਨਹੀਂ ਤੇ ਤਰਨਤਾਰਨ 'ਚ ਸਾਰੀ ਸਰਕਾਰ ਆਣ ਕੇ ਬਹਿ ਗਈਆਂ। ਹੁਣ 4 ਦਿਨ ਇਹਨਾਂ ਨੂੰ ਇੱਥੇ ਤਰਨਤਾਰਨ ਲੱਭ ਗਿਆ ਵੀ ਅਸੀਂ ਤਰਨਤਾਰਨ 'ਚ ਬਹਿ ਜਾਈਏ ਆਣ ਕੇ। ਅੱਜ ਇਹਨਾਂ ਨੂੰ ਵਿਕਾਸ ਦਾ ਚੇਤਾ ਆ ਗਿਆ। 3.5 ਸਾਲ ਕਿੱਥੇ ਇਹਨਾਂ ਦਾ ਵਿਕਾਸ ਆ? ਇਹ ਕਰਕੇ ਮੇਰੀਆਂ ਭੈਣਾਂ ਤਗੜੀਆਂ ਹੋਵੋ, ਅਸਲੀ ਪੰਥ ਨੂੰ ਦਾ ਸਾਥ ਦਿਓ। ਇਹ ਨਕਲੀ ਨਕਲੀ ਪੰਥ ਆਪਾਂ ਬਹੁਤ ਵੇਖ ਲਿਆ, 25 ਸਾਲ ਤੋਂ ਨਕਲੀ ਪੰਥ ਦੇ ਨਾਲ ਚੱਲਣ ਡਏ ਆ। ਐਰਕਾਂ ਆਪਾਂ ਅਸਲੀ ਪੰਥ ਦਾ ਸਾਥ ਦਈਏ ਤਾਂ ਆਪਾਂ ਆਪਣੇ ਨੌਜਵਾਨੀ ਤੇ ਪੰਜਾਬ ਨੂੰ ਬਚਾਈਏ।